ਦਿੰਦੇ ਆ। ਇੱਥੇ ਕੋਈ ਕਿਸੇ ਦਾ ਨਹੀਂ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ, ਕੋਈ ਕਿਸੇ ਦਾ ਨਹੀਂ, ਸਾਰੇ ਬੰਦੇ ਮੌਕਾ ਵੇਖ ਕੇ ਚੌਕਾ ਮਾਰਦੇ ਆ। ਜੇਕਰ ਤੁਹਾਨੂੰ ਹੋਰ ਇਨਫੋਰਮੇਸ਼ਨ ਚਾਹੀਦੀ ਹੋਈ, ਕੋਈ ਹੋਰ ਦਿੱਕਤ ਪਰੇਸ਼ਾਨੀ ਹੋਈ, ਕਿਸੇ ਦੇ ਵੀ ਕਿਸੇ ਤਰ੍ਹਾਂ ਦੀ ਖੁਰਕ ਲੜਦੀ ਹੋਈ ਨਾ, ਤਾਂ ਮੈਨੂੰ ਕਮੈਂਟ ਕਰ ਦਿਓ, ਮੈਂ ਉਹਦੇ ਜਵਾਬ ਦੇ ਦੂੰਗਾ। ਤੀਹ ਪਲੱਸ ਹੋਣਗੇ, ਕਿਉਂ ਹੋਣਗੇ? ਕਿਉਂਕਿ ਯੂਰਪ ਤੁਹਾਡੀਆਂ ਉਮਰਾਂ ਖਾ ਜਾਂਦਾ, ਤੁਹਾਡੇ ਵਿਆਹ ਰਹਿ ਜਾਣਗੇ, ਤੁਸੀਂ ਫਸ ਜਾਓਗੇ, ਤੁਹਾਡੇ ਤੋਂ ਇੰਡੀਆ ਨਹੀਂ ਜਾਇਆ ਜਾਣਾ। ਅੱਗੇ ਕਹਿੰਦੇ ਹੁੰਦੇ ਸੀ ਜਿਹੜੇ ਬੰਦੇ ਨੂੰ ਮਿਸਤਰੀ ਦਾ ਕੰਮ ਆਉਂਦਾ, ਚਨਾਈ ਦਾ ਕੰਮ ਆਉਂਦਾ, ਸਲੂਨ ਦਾ ਕੰਮ ਆਉਂਦਾ ਹਨਾ, ਤੇ ਇਹਨਾਂ ਬੰਦਿਆਂ ਨੂੰ ਕੰਮ ਮਿਲ ਜਾਂਦੇ ਆ।
ਬੰਦੇ ਪੇਪਰ
ਦੋ ਸੌ ਪਰਸੈਂਟ ਚਲੇ ਜਾਣਗੇ, ਪੇਪਰ ਨਹੀਂ ਤੁਹਾਡੇ ਬਣਨੇ, ਗੱਲ ਯਾਦ ਰੱਖਿਓ। ਉਹ ਕਹਿੰਦੇ ਸੀ ਪਿੱਛੇ ਜਾਣਾ ਨਹੀਂ, ਸਾਡਾ ਪਿੱਛਾ ਹੋ ਗਿਆ ਖਤਮ, ਨਾ ਸਾਡਾ ਕੋਈ ਰਿਹਾ ਮਗਰ ਤੇ ਨਾ ਹੀ ਅਸੀਂ ਜਾਣਾ।
ਉਹ ਕਹਿੰਦੇ
ਐਸੇ ਬੰਦੇ ਵੀ ਪਏ ਆ।
ਮੈਂ ਤੁਹਾਨੂੰ
ਸ਼ੀਸ਼ਾ ਵਿਖਾਉਣਾ ਹੁੰਦਾ, ਸ਼ੀਸ਼ੇ ਤੋਂ ਬਾਅਦ ਤੁਸੀਂ ਆਪਦਾ ਮੂੰਹ ਆਪ ਵੇਖ ਲੈਣਾ, ਤੁਹਾਡਾ ਮੂੰਹ ਕਾਲਾ ਹੁੰਦਾ ਪਿਆ, ਤੁਹਾਡਾ ਮੂੰਹ ਵਧੀਆ ਹੋ ਗਿਆ, ਤੁਹਾਡਾ ਮੂੰਹ ਸੋਹਣਾ ਹੋ ਗਿਆ, ਤੁਹਾਡਾ ਮੂੰਹ ਟੇਢਾ ਹੋ ਗਿਆ, ਤੁਹਾਡਾ ਮੂੰਹ ਮੋਟਾ ਹੋ ਗਿਆ, ਤੁਹਾਡਾ ਮੂੰਹ ਪਤਲਾ ਹੋ ਗਿਆ।
ਇਹ
ਜਿਹੜੇ ਭਰਾ ਮੇਰੇ ਇੱਥੇ ਰਹਿਣਾ ਚਾਹੁੰਦੇ ਆ, ਜਿਹੜੇ ਕਹਿੰਦੇ ਅਸੀਂ ਭਾਈ ਸਪੇਨ ਰਹਿਣਾ ਰਹਿਣਾ, ਇਹ ਤਾਂ ਪੇਪਰ ਲੈਣੇ ਲੈਣੇ ਆ, ਸਾਡੇ ਘਰ ਦੀ ਮਜਬੂਰੀ ਆ, ਅਸੀਂ ਪਿੱਛੇ ਨਹੀਂ ਜਾ ਸਕਦੇ, ਸਾਨੂੰ ਇੱਥੇ ਆਉਣਾ ਪਊਗਾ ਤੇ ਅਸੀਂ ਕਿਤੇ ਨਹੀਂ ਜਾਣਾ। ਹੁਣ ਉਹਨਾਂ ਦੀ ਗੱਲ ਮੈਂ ਕਰਨ ਲੱਗੀ। ਸਾਰਿਆਂ ਨੇ ਪਰਨਾਲੇ ਨਾ ਪਾਣੀ ਵਾਲੇ ਚਾਰੇ ਪਾਸੇ ਸਪੇਨ 'ਚ ਖੋਲ੍ਹਤੇ ਆ ਤੇ ਇੱਥੇ ਬੰਦੇ ਸਾਡੇ ਸਾਰੇ ਆ ਗਏ ਆ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕੀ ਇਹ ਮੈਂ ਗੱਲਾਂ ਸੱਚ ਬੋਲਦਾ ਕਿ ਝੂਠ ਬੋਲਦਾ, ਕਿਉਂਕਿ ਉਧਰੋਂ ਰਿਜ਼ਲਟ ਨਹੀਂ ਆਉਂਦਾ ਤੇ ਉਧਰੋਂ ਤੁਹਾਡਾ ਕੁਝ ਬਣਦਾ ਨਹੀਂ, ਤੁਹਾਡੀਆਂ ਪਦਰੋਨਾਂ ਮੈਨੂੰ ਤੋਂ ਕੱਟੀਆਂ ਗਈਆਂ, ਬੰਦੇ ਹੋ ਗਏ ਮਜਬੂਰ ਹੋਣਗੇ।
ਜੀ ਕਿਉਂ ਤੁਸੀਂ ਮੈਨੂੰ ਮੈਂ
ਜਿਹੜੇ ਬੰਦੇ ਫਰਾਡ ਕਰਦੇ ਹੋਣਗੇ ਉਹਨਾਂ ਲਈ ਮੇਰੀ ਮੇਰੀ ਵੀਡੀਓ ਉਹਨਾਂ ਲਈ ਇੱਕ ਪੋਇਜ਼ਨ ਦਾ ਕੰਮ ਕਰਦੀ ਹੈ। ਹੋ ਸਕਦਾ ਹੋ ਸਕਦਾ ਕਾਨੂੰਨ ਦੇ ਵਿੱਚ ਵੀ ਕੋਈ ਚੇਂਜਿੰਗ ਆ ਜੇ, ਅਸੀਂ ਰਾਹ ਬੰਦ ਕਰਾ ਕੇ ਸਾਹ ਲੈਂਦੇ ਹਾਂ, ਇੱਥੇ ਰਾਹ ਬੰਦ ਹੋਣ ਦੀ ਤਿਆਰੀ ਹੋ ਗਈ ਆ।
ਮੇਰੀ ਵੀ ਇਹ ਜਦੋਂ
ਕਾਣੇ ਹੁੰਦੇ ਆ ਨਾ, ਉਦੋਂ ਤੁਸੀਂ ਆਪ ਦਾ ਸ਼ੋਸ਼ਣ ਕਰਾਉਂਦੇ, ਆਪ ਦਾ ਨੁਕਸਾਨ ਕਰਾਉਂਦੇ। ਮੇਰੀ ਵੀਡੀਓ ਕਈਆਂ ਨੂੰ ਚੰਗੀ ਲੱਗਣੀ, ਕਈਆਂ ਨੂੰ ਲੱਗਣੀ ਭੈੜੀ। ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ ਚੰਨ ਬਰਾੜ, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਿਲਕੁਲ ਫਿੱਟ ਫਾਟ ਤੇ ਗੁੱਡ ਹੋਵੋਗੇ। ਤੇ ਅੱਜ ਦੀ ਵੀਡੀਓ ਬੜੀ ਜ਼ਰੂਰੀ, ਤੁਹਾਨੂੰ ਵੇਖਣੀ ਬੜੀ ਹੀ ਜ਼ਰੂਰੀ ਐਂਡ ਤੱਕ, ਜੋ ਕਿ ਆਪਾਂ ਦੋ ਸਾਲ ਦੇ ਪੇਪਰਾਂ ਦੇ ਪਾਸ ਨਹੀਂ ਹੁੰਦੇ ਪਏ, ਕੀ ਉਹਦਾ ਸੋਲੂਸ਼ਨ ਆ, ਕੀ ਉਹਦਾ ਹੱਲ ਹੋਊਗਾ, ਕਿਉਂ ਨਹੀਂ ਪਾਸ ਹੁੰਦੇ, ਕੀ ਤੁਹਾਡਾ ਬਣੂਗਾ, ਸਾਰੀਆਂ ਗੱਲਾਂ ਕਰਾਂਗੇ ਇਸ ਵੀਡੀਓ ਦੇ ਵਿੱਚ। ਤੇ ਕਾਫੀ ਗੱਲਾਂ ਇਹਦੇ ਨਾਲ ਐਡ ਇਹ ਕਰਨੀਆਂ, ਜਿਹੜੇ ਸਾਡੇ ਭਰਾਵਾਂ ਨਾਲ ਇੱਥੇ ਬਹੁਤ ਬੜੇ ਧੋਖੇ ਹੋਈ ਜਾਂਦੇ ਆ, ਫਰਾਡ ਹੋਈ ਜਾਂਦੇ ਆ, ਜੋ ਕਿ ਪੈਸਿਆਂ ਦੇ ਨਾਂ ਤੇ ਕਾਫੀ ਚੀਜ਼ਾਂ ਤੇ ਸਾਡੇ ਭਰਾਵਾਂ ਨੂੰ ਵਰਤਿਆ ਜਾਂਦਾ। ਮੈਂ ਸਾਰੀਆਂ ਗੱਲਾਂ ਇਸ ਵੀਡੀਓ ਵਿੱਚ ਐਡ ਕਰਨ ਦੀ ਕੋਸ਼ਿਸ਼ ਕਰੂੰਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਵੀਡੀਓ ਤੁਹਾਡੇ ਬਹੁਤ ਕੰਮ ਆਊਗੀ। ਜੇਕਰ ਤੁਹਾਡੇ ਕੰਮ ਨਹੀਂ ਵੀ ਆਉਂਦੀ ਤੇ ਅੱਗੇ ਕਿਸੇ ਮੇਰੇ ਭੈਣ ਭਰਾ ਦੋਸਤ ਨੂੰ ਸ਼ੇਅਰ ਕਰ ਦਿਓ, ਉਹਨਾਂ ਦੇ ਕੰਮ ਜ਼ਰੂਰ ਆ ਜਾਊਗੀ। ਆਪਾਂ ਕਰਦੇ ਹਾਂ ਵੀਡੀਓ ਸਟਾਰਟ ਤੇ ਤੁਸੀਂ ਆ ਜਾਓ ਮੇਰੇ ਨਾਲ। ਤੁਰੇ ਕਿ ਨਹੀਂ ਤੁਰੇ? ਆ ਜਾਓ, ਆ ਜਾਓ, ਆ ਜਾਓ, ਕੰਮ ਬਾਅਦ ਚੋਂ ਕਰ ਲਿਓ, ਪਹਿਲਾਂ ਵੀਡੀਓ ਵੇਖ ਲਓ, ਬੜੀ ਜ਼ਰੂਰੀ ਆ। ਤੁਸੀਂ ਆ ਜਾਓ ਮੇਰੇ ਨਾਲ।
ਸਟੈਪ ਬਾय ਸਟੈਪ ਆਪਾਂ ਵੀਡੀਓ ਨੂੰ ਸਟਾਰਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਟੈਪ ਬਾय ਸਟੈਪ ਤੁਹਾਨੂੰ ਸਮਝਾਉਣਾ ਮੈਂ ਕੀ ਸਿਚੁਏਸ਼ਨ ਆ ਤੇ ਕੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ। ਸਭ ਤੋਂ ਪਹਿਲਾਂ ਇਹ ਚੀਜ਼ ਯਾਦ ਕਰ ਲਓ, ਕੋਈ ਵੀ ਦੋ ਨੰਬਰ ਦਾ ਕੰਮ ਕਰੋਗੇ ਉਹ ਤੁਹਾਡਾ ਪਾਸ ਨਹੀਂ ਹੋਣਾ, ਅੱਜ ਨਹੀਂ ਤਾਂ ਕੱਲ ਫੜਿਆ ਜਾਣਾ। ਮੈਂ ਹਰੇਕ ਵੀਡੀਓ ਦੇ ਵਿੱਚ ਕਹਿਣਾ, ਇੱਥੇ ਕਾਫੀ ਭਰਾ ਸਾਡਿਆਂ ਨਾਲ ਕੀ ਫਰਾਡ ਹੋ ਗਿਆ। ਸਾਡੇ ਭਰਾ ਜਰਮਨ, ਫਰਾਂਸ, ਬੈਲਜੀਅਮ, ਕਿਤੇ ਵੀ ਯੂਰਪ ਦੇ ਵਿੱਚ ਬੈਠੇ ਸੀਗੇ ਤੇ ਉਹਨਾਂ ਨੇ ਇੱਥੇ ਕਰਾਤੀਆਂ ਪੈਦਰੋਨਾਮੈਂਟੋ। ਪੈਦਰੋਨ ਪੈਦਰੋਨਾਮੈਂਟੋ ਕਰਾਉਣ ਦੇ ਨਾਲ ਉਹ ਬੰਦਿਆਂ ਨੇ ਉੱਥੋਂ ਪੈਸੇ ਪਾਏ। ਕਾਫੀ ਬੰਦਿਆਂ ਨੂੰ ਮੈਂ ਜਾਣਦਾ, ਮੇਰੇ ਕੋਲ ਅਣਗਿਣਤ ਕਮੈਂਟ ਆ ਜਿਹੜੇ ਸਾਡੇ ਭਰਾਵਾਂ ਨੇ ਇੱਥੇ ਪਦਰੋਨਾਮੈਂਟੋ ਕਰਾਤੀ ਤੇ ਬਟ ਆਪ ਉਹ ਇੱਥੇ ਹੈ ਨਹੀਂ। ਇਹ ਤੁਹਾਡਾ ਬਹੁਤ ਵੱਡਾ ਲਾਸ ਆ, ਇਹ ਚੀਜ਼ ਨਹੀਂ ਕਰੀਦੀ। ਮੈਂ ਵਾਰੀ-ਵਾਰੀ ਕਹਿਣਾ ਹੁੰਦਾ, ਜੇਕਰ ਚੀਜ਼ ਤੁਸੀਂ ਇੱਕ ਫੜਨੀ ਆ ਨਾ, ਉਸੇ ਚੀਜ਼ ਨੂੰ ਫੜੋ, ਸਾਰੇ ਪਾਸੇ ਲੱਤਾਂ ਨਹੀਂ ਖਿਲਾਰੀ ਦੀਆਂ ਹੁੰਦੀਆਂ। ਮੰਨ ਲਓ ਤੁਸੀਂ ਸਾਰੇ ਪਾਸੇ ਲੱਤਾਂ ਖਿਲਾਰੋਗੇ, ਤੁਹਾਡਾ ਕੰਮ ਕੋਈ ਵੀ ਨਹੀਂ ਬਣਨਾ। ਕਿਵੇਂ ਨਹੀਂ ਬਣਨਾ, ਮੇਰੀ ਗੱਲ ਬੜੇ ਧਿਆਨ ਨਾਲ ਸੁਣਿਓ, ਕਿਉਂਕਿ ਤੁਸੀਂ ਪੈਸੇ ਵੀ ਕਮਾਉਣਾ ਚਾਹੁੰਦੇ ਆ ਤੇ ਤੁਸੀਂ ਕਹਿੰਦੇ ਸਾਡਾ ਜੀ ਦੂਸਰੀ ਕੰਟਰੀ ਦੇ ਵਿੱਚ ਪੱਕੇ ਵੀ ਅਸੀਂ ਹੋ ਜਾਈਏ। ਇੰਜ ਨਹੀਂ ਹੁੰਦਾ, ਦੋ ਪਾਸੇ ਲੱਤਾਂ ਕਰੋਗੇ ਤੇ ਖਿੱਲਰ ਜਾਂਦੀਆਂ ਹੁੰਦੀਆਂ, ਤੁਹਾਡੇ ਕੰਮ ਸਿਰੇ ਨਹੀਂ ਲੱਗਣੇ। ਕਈ ਮੇਰੇ ਭਰਾਵਾਂ ਨੂੰ ਗੱਲ ਚੰਗੀ ਲੱਗਣੀ, ਕਈ ਨੂੰ ਨਹੀਂ ਚੰਗੀ ਲੱਗਣੀ। ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਜਿਹੜੇ ਸੱਚ ਆ ਗੱਲ ਉਹ ਤੁਹਾਨੂੰ ਕਹਿ ਦੇਣੀ ਆ। ਇੱਥੇ ਸਾਡੇ ਭਰਾਵਾਂ ਨੇ ਪਦਰੋਨਾਮੈਂਟੋ ਕਰਾ ਛੱਡੀਆਂ, ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਤੱਕ ਦਾ ਰੇਟ ਮੇਰੇ ਕੋਲ ਕਈ ਬੰਦਿਆਂ ਦੇ ਆਏ ਆ, ਦੋ ਹਜ਼ਾਰ ਤੱਕ, ਗਿਆਰਾਂ ਸੌ ਤੱਕ ਬੰਦਿਆਂ ਨੇ ਦਿੱਤਾ। ਹੁਣ ਉਹਨਾਂ ਦਾ ਅੱਗੇ ਬਣਿਆ ਕਿ ਗੱਲ ਸੁਣਨ ਵਾਲੀ ਇਹ ਆ, ਵੀਡੀਓ ਛੱਡ ਕੇ ਕਿਤੇ ਨਾ ਜਾਇਓ। ਅੱਗੇ ਉਹਨਾਂ ਦਾ ਕੀ ਬਣਿਆ, ਉਹਨਾਂ ਦੀਆਂ ਪਦਰੋਨਾਮੈਂਟੋ ਜਿੱਥੇ ਵੀ ਕਰਾਈਆਂ ਸੀਗੀਆਂ, ਉਹ ਸਾਡੇ ਭਰਾ ਬਾਹਰ ਬੈਠੇ ਆ, ਕੁੜੀਆਂ ਵੀ ਬਾਹਰ ਬੈਠੀਆਂ, ਕਾਫੀ ਮੈਨੂੰ ਮੈਸੇਜ ਕਰਦੀਆਂ, ਉਹ ਬਾਹਰ ਬੈਠੀਆਂ ਤੇ ਉਹਨਾਂ ਦੀਆਂ ਪਦਰੋਨਾਮੈਂਟੋ ਕਰਾ ਦਿੱਤੀਆਂ ਗਈਆਂ। ਉਹਨਾਂ ਦੀਆਂ ਪਦਰੋਨਾਮੈਂਟੋ ਕਰਾਉਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਪੇਪਰ ਦਿੱਤਾ ਗਿਆ ਨਾ, ਮੰਨ ਲਓ ਵੀ ਤੁਹਾਡੀ ਪਦਰੋਨਾਮੈਂਟੋ ਚਲਾਤੀ ਆ ਤੇ ਤੁਹਾਨੂੰ ਪੇਪਰ ਦਿੱਤਾ ਗਿਆ, ਉਹ ਪੇਪਰ ਸਾਰਾ ਸੀ ਨਕਲੀ। ਨਕਲੀ ਤੋਂ ਕੀ ਮੁਰਾਦ, ਉਹਦੀ ਕਿਤੇ ਵੀ ਐਕਟੀਵੇਸ਼ਨ ਹੈ ਨਹੀਂ, ਉਹਦੇ ਨਾਲ ਤੁਹਾਡੀ ਪਦਰੋਨਾਮੈਂਟੋ ਐਕਟਿਵ ਨਹੀਂ ਹੋਈ, ਕਿਉਂਕਿ ਮਹੀਨਾ ਮਹੀਨਾ ਦੋ ਦੋ ਮਹੀਨੇ ਚੱਲ ਕੇ ਸਾਰਿਆਂ ਦੇ ਕੱਟ ਹੋ ਗਈਆਂ, ਕੱਟ ਮਤਲਬ ਬਾਹੇ ਦਿੱਤੇ ਗਏ ਆ, ਤੇ ਉਹਦੇ ਤੇ ਤੁਸੀਂ ਪੇਪਰ ਨਹੀਂ ਲੈ ਲੈ ਸਕਦੇ। ਤੇ ਕਾਫੀ ਬੰਦੇ ਹੁਣ ਮੈਨੂੰ ਕਮੈਂਟ ਇਹ ਕਰੀ ਜਾਂਦੇ ਆ, ਕਹਿੰਦੇ ਭਾਜੀ ਸਾਨੂੰ ਕਿਵੇਂ ਨਾ ਕਿਵੇਂ ਕਰਕੇ ਸਾਡੀ ਪਦਰੋਨਾਮੈਂਟੋ ਦੱਸ ਦਿਓ, ਸਾਡੀ ਚੱਲਦੀ ਕਿ ਨਹੀਂ ਚੱਲਦੀ, ਅਸੀਂ ਕਰਵਾ ਲਈ ਆ ਤੇ ਹੁਣ ਸਾਡੀ ਉਹ ਬੰਦਾ ਗੱਲ ਨਹੀਂ ਸੁਣਦਾ ਜਿਹੜੇ ਬੰਦੇ ਨੇ ਕਰਵਾਈ ਸੀ। ਇਹ ਇਕੱਲਾ ਇੱਕ ਕੇਸ ਆ, ਇੱਥੇ ਕੇਸ ਅਣਗਿਣਤ ਹੈਗੇ ਆ ਜਿਹੜੇ ਸਾਡੇ ਭਰਾ ਇੱਥੇ ਕਰਕੇ ਬਹਿ ਗਏ ਆ ਤੇ ਉਹਨਾਂ ਦਾ ਕੁਝ ਵੀ ਨਹੀਂ ਵਟਿਆ ਗਿਆ। ਉਹਨਾਂ ਦੀਆਂ ਪਦਰੋਨਾਮੈਂਟੋ ਪਿੱਛੋਂ ਇੱਥੋਂ ਕੱਟੀਆਂ ਗਈਆਂ ਤੇ ਉਹ ਬੰਦਿਆਂ ਨੂੰ ਦੁਬਾਰਾ ਜ਼ੀਰੋ ਤੋਂ ਕਰਾਉਣੀਆਂ ਪੈਣਗੀਆਂ, ਕਿਉਂਕਿ ਉਹ ਇੱਥੇ ਹੈ ਨਹੀਂ, ਨਾ ਉਹ ਕਢਾ ਸਕਦੇ ਆ ਤੇ ਨਾ ਇਸ ਚੀਜ਼ ਨੂੰ ਵਰਤ ਸਕਦੇ ਆ। ਕਾਫੀ ਗੱਲਾਂ ਇਹਦੇ ਵਿੱਚ ਐਡ ਹੁੰਦੀਆਂ, ਤੁਹਾਡੇ ਪੇਪਰ ਇੰਜ ਕਰਕੇ ਨਹੀਂ ਬਣਨੇ, ਤੁਹਾਨੂੰ ਇੱਥੇ ਆਉਣਾ ਪਊਗਾ। ਮੈਂ ਵਾਰ-ਵਾਰ ਇਹ ਗੱਲਾਂ ਆਖਦਾ ਹੁੰਨਾ। ਤੇ ਉਸ ਤੋਂ ਅੱਗੇ ਕਿਤੇ ਨਾ ਜਾਇਓ, ਇੱਥੇ ਰਹੋ, ਕਿਉਂਕਿ ਮੈਂ ਵੀ ਤੁਹਾਡੇ ਨਾਲ ਖੜਾ, ਮੈਂ ਤੁਹਾਨੂੰ ਦੱਸਣ ਲਈ, ਤੁਹਾਡੀ ਮਦਦ ਦੇ ਲਈ ਖੜਾ। ਮੈਂ ਤੁਹਾਨੂੰ ਦੱਸਾਂ, ਇੱਥੇ ਮਾਮਿਆਂ ਨੇ ਬਹੁਤ ਵੱਡੀ ਸਖਤੀ ਕੀਤੀ ਆ। ਇੱਕ ਘਰ ਦੇ ਵਿੱਚ, ਮੈਂ ਏਰੀਆ ਦਾ ਨਾਂ ਨਹੀਂ ਲੈਣਾ, ਘੱਟੋ ਘੱਟ ਅੱਸੀ ਨੱਬੇ ਤੱਕ ਪਦਰੋਨਾਮੈਂਟੋ ਐਕਟਿਵ ਸੀ ਇੱਕ ਘਰ ਦੇ ਵਿੱਚ। ਉੱਥੇ ਉਨੇ ਬੰਦੇ ਰਹਿ ਵੀ ਨਹੀਂ ਸਕਦੇ। ਉਹ ਕਿੰਜ ਹੋਈਆਂ ਇਹ ਵੀ ਮੈਂ ਵੀਡੀਓ ਵਿੱਚ ਦੱਸਦਾ ਪਿਆ, ਵੀਡੀਓ ਨੂੰ ਨਾ ਕਰਿਓ ਸਕਿਪ। ਉਹ ਕਿਵੇਂ ਹੋ ਜਾਂਦੀਆਂ ਮੈਂ ਤੁਹਾਨੂੰ ਦੱਸ ਦਿੰਨਾ। ਉਹ ਜਿਹੜੇ ਬੰਦੇ ਫਰਾਡ ਕਰਦੇ ਆ, ਜਿਹੜੇ ਬੰਦੇ ਦੋ ਨੰਬਰ ਕਰਦੇ, ਉਹ ਅੱਜ ਨਹੀਂ ਤਾਂ ਕੱਲ ਫੜੇ ਜਾਣਗੇ। ਗਲਤ ਕੰਮ ਗਲਤ ਹੀ ਹੁੰਦਾ ਤੇ ਤੁਸੀਂ ਗਲਤ ਦਾ ਸਾਥ ਨਾ ਦਿਆ ਕਰੋ। ਤੁਸੀਂ ਜਦੋਂ ਕਾਣੇ ਹੁੰਨੇ ਆ ਨਾ, ਉਦੋਂ ਤੁਸੀਂ ਆਪ ਦਾ ਸ਼ੋਸ਼ਣ ਕਰਾਉਂਦੇ, ਆਪ ਦਾ ਨੁਕਸਾਨ ਕਰਾਉਂਦੇ। ਮੇਰੀ ਵੀਡੀਓ ਕਈਆਂ ਨੂੰ ਚੰਗੀ ਲੱਗਣੀ, ਕਈਆਂ ਨੂੰ ਲੱਗਣੀ ਭੈੜੀ, ਤੇ ਮੈਂ ਤੁਹਾਨੂੰ ਜਿਹੜੀ ਗੱਲ ਸੱਚ ਆ ਉਹ ਮੈਂ ਕਰਨੀ ਆ, ਕਿਉਂਕਿ ਆਪਾਂ ਇਸ ਚੈਨਲ ਤੇ ਤੁਹਾਡੀ ਸਪੋਰਟ ਲਈ ਖੜੇ ਆ ਤੇ ਆਪਾਂ ਇੱਕ ਦੂਜੇ ਦੀ ਹੈਲਪ ਕਰਦੇ ਆ। ਆਪਣਾ ਚੈਨਲ ਵੀ ਤਾਂ ਕਰਕੇ ਬਣਿਆ। ਨੱਬੇ ਨੱਬੇ ਪਦਰੋਨਾ ਤੋਂ ਇੱਕ ਘਰ ਵਿੱਚ ਕਰਾਈਆਂ ਤੇ ਮਾਮਿਆਂ ਨੇ ਮਾਰਿਆ ਛਾਪਾ ਤਾਂ ਉੱਥੇ ਬੰਦੇ ਫੜੇ। ਛਾਪਾ ਮਾਰਨ ਤੋਂ ਬਾਅਦ ਹੋ ਸਕਦਾ ਤੁਹਾਡੀ ਵੀ ਉੱਥੇ ਕਰਾਈ ਹੋਵੇ, ਹੋ ਸਕਦਾ ਤੁਸੀਂ ਵੀ ਉੱਥੇ ਕਰਵਾ ਲਈ ਹੋਵੇ, ਤੁਸੀਂ ਉਹ ਸ਼ਿਕਾਰ ਬਣੇ ਹੋ। ਤੇ ਜਿਹੜੇ ਜਿਹੜੇ ਬੰਦਿਆਂ ਨੇ ਉੱਥੇ ਕਰਾਈ ਆ, ਉਹਨਾਂ ਦੀ ਪਦਰੋਨਾ ਤੋਂ ਉੱਥੋਂ ਕੱਟ ਕਰ ਦਿੱਤੀ ਗਈ, ਕਿਉਂਕਿ ਇੰਨੇ ਘਰਾਂ ਇੰਨੇ ਬੰਦੇ ਇੱਕ ਘਰ ਦੇ ਵਿੱਚ ਅਲਾਊਡ ਨਹੀਂ। ਤੇ ਉਸ ਤੋਂ ਅੱਗੇ ਵੀ ਕਾਫੀ ਗੱਲਾਂ ਜਿਹੜੀਆਂ ਮੈਂ ਐਡ ਕਰਦਾ ਪਿਆ ਇਹਦੇ ਨਾਲ। ਸਖਤੀ ਬਹੁਤ ਜ਼ਿਆਦਾ ਹੋ ਗਈ ਆ ਇੱਥੇ, ਭੀੜ ਬਹੁਤ ਜ਼ਿਆਦਾ ਹੋ ਗਈ ਆ, ਸਾਡੇ ਬੰਦੇ ਬਹੁਤ ਜ਼ਿਆਦਾ ਆ ਚੁੱਕੇ ਆ ਤੇ ਜਿਹਦੇ ਕਰਕੇ ਸਾਡਾ ਸਿਸਟਮ ਬਹੁਤ ਫਸਿਆ ਹੋਇਆ। ਪਦਰੋਨਾ ਤੋਂ ਬਹੁਤ ਜ਼ਿਆਦਾ ਹੁੰਦੀਆਂ। ਤੇ ਮੈਂ ਤੁਹਾਨੂੰ ਦੱਸਦਾ ਵੀ ਨਕਲੀ ਕਿਵੇਂ ਕਰਾ ਦਿੰਦੇ ਆ। ਤੁਸੀਂ ਕਹਿੰਦੇ ਨੇ ਭਾਜੀ ਸਾਡੀ ਤਾਂ ਮਹੀਨਾ ਪਹਿਲਾਂ ਚੈੱਕ ਕੀਤੀ ਸੀ, ਚੱਲਦੀ ਸੀ, ਉਦੋਂ ਮੁੜ ਕੇ ਬੰਦ ਹੋ ਗਈ ਆ ਨਾ। ਤੁਸੀਂ ਕਹਿੰਦੇ ਹੋਗੇ ਵੀ ਮਹੀਨਾ ਪਹਿਲਾਂ ਚੈੱਕ ਕਰਾਈ ਸੀ, ਉਦੋਂ ਚੱਲਦੀ ਸੀ, ਬਟ ਉਦੋਂ ਆਫਟਰ ਬੰਦ ਹੋ ਗਈ ਹੈ। ਤੁਹਾਡੀ ਗੱਲ ਨਾਲ ਐਗਰੀ ਵੀ ਤੁਹਾਡੀ ਰੀਜਨਲ ਸੀ। ਉਹ ਕਿਵੇਂ ਹੁੰਦੀ ਆ? ਕਿਉਂਕਿ ਘਰਾਂ ਦੇ ਕੰਟਰੈਕਟ ਜਿਹੜੇ ਹੁੰਦੇ ਆ, ਉਹ ਨਕਲੀ ਬਣਾ ਲੈਂਦੇ ਆ ਬੰਦੇ ਕਰਕੇ। ਕਿਸੇ ਬੰਦੇ ਕੋਲੋਂ ਪੇਪਰ ਉਹਦੇ ਚੱਕ ਕੇ ਕਰਵਾਇਆ ਆ, ਕੋਈ ਕਿਵੇਂ ਕਰਾਇਆ, ਕੋਈ ਪੈਸੇ ਦੇ ਕੇ ਕਰਾਇਆ ਆ। ਲੋਕਾਂ ਨੇ ਬਿਜ਼ਨਸ ਬਣਾ ਲਿਆ, ਮਹੀਨਾ ਚਲਾਉਂਦੇ ਆ, ਤੁਹਾਨੂੰ ਸਾਲ ਦਾ ਕਹਿ ਕੇ ਮਹੀਨਾ ਚਲਾਉਂਦੇ ਆ ਤੇ ਉਹ ਚਲਵਾ ਕੇ ਉਦੋਂ ਮੁੜ ਕੇ ਕੱਟ ਕਰ ਦਿੰਦੇ ਤੁਹਾਡੇ ਵਿਦਆਊਟ ਪਰਮਿਸ਼ਨ ਤੋਂ, ਤੁਹਾਡੇ ਪੁੱਛੇ ਬਿਨਾਂ। ਤੁਸੀਂ ਇੱਥੋਂ ਕਰਾ ਕੇ ਨਿਕਲ ਜਾਂਦੇ ਆ, ਜਦੋਂ ਤੁਸੀਂ ਵਾਪਸ ਆਉਂਦੇ ਤੇ ਤੁਹਾਡੀ ਪਦਰੋਨਾਮੈਂਟੋ ਕੱਟੀ ਪਈ ਹੁੰਦੀ ਆ। ਇਹਦੇ ਨਾਲ ਤੁਹਾਡਾ ਬਹੁਤ ਵੱਡਾ ਨੁਕਸਾਨ ਹੁੰਦਾ। ਜੇਕਰ ਤੁਹਾਡੀ ਇਹ ਇੱਥੇ ਨਹੀਂ ਚੱਲਦੀ ਤੇ ਤੁਹਾਨੂੰ ਕਿਤੇ ਵੀ ਕੋਈ ਲੀਗਲ ਸਟੇਟਸ ਤੁਹਾਡਾ ਨਹੀਂ ਬਣਦਾ ਤੇ ਨਾ ਹੀ ਤੁਹਾਨੂੰ ਕਿਸੇ ਨੇ ਇੱਥੇ ਪੁੱਛਣਾ ਤੇ ਨਾ ਹੀ ਇੱਥੇ ਕਰਾਉਣ ਦੇਣੀ ਹੈ। ਤੇ ਕਾਫੀ ਭਰਾ ਹੈਗੇ ਜਿਹੜੇ ਬੰਦਿਆਂ ਨੇ ਵਾਹ ਕੇ ਹੋ ਗਿਆ, ਫਿਰ ਉਹ ਰੈੱਡ ਕਰਾਸ ਨੂੰ ਭੱਜਦੇ ਆ। ਰੈੱਡ ਕਰਾਸ ਛੇਤੀ ਨਹੀਂ ਹੁੰਦੀ, ਤਾਂ ਤੁਸੀਂ ਸਬਰ ਕਰ ਲਿਆ ਕਰੋ, ਸਬਰ ਕਰ ਲਿਆ ਕਰੋ, ਸਬਰ ਕਰ ਲਿਆ ਕਰੋ। ਜ਼ਿੰਦਗੀ ਜਦੋਂ ਤੁਹਾਡੀ ਕਿਸਮਤ ਦਾ, ਜਦੋਂ ਤੁਹਾਡਾ ਕੁਝ ਹੋਣਾ, ਉਦੋਂ ਹੀ ਹੋਣਾ। ਜਿੰਨਾ ਤੁਸੀਂ ਦੌੜੋਗੇ, ਜਿੰਨਾ ਤੁਸੀਂ ਭੱਜੋਗੇ, ਓਨਾ ਨੁਕਸਾਨ ਕਰਾ ਲਓਗੇ। ਕਈ ਬੰਦੇ ਜਿਹੜੇ ਹਮੇਸ਼ਾ ਡੁੱਬਦੇ ਕਿਹੜੇ ਹੁੰਦੇ ਆ? ਸਮੁੰਦਰ ਦੇ ਵਿੱਚ, ਪਾਣੀ ਵਿੱਚ ਡੁੱਬਦੇ ਉਹੀ ਬੰਦੇ ਹੁੰਦੇ ਆ ਜਿਹੜੇ ਬੰਦੇ ਜ਼ਿਆਦੇ ਤਾਰੂ ਹੁੰਦੇ ਆ। ਜਿਹੜੇ ਬੰਦੇ ਡਰਦੇ ਰਹਿੰਦੇ ਆ ਨਾ, ਵਿੱਚ ਨਹੀਂ ਵੜਦੇ, ਉਹ ਤਕਰੀਬਨ ਬਚ ਜਾਂਦੇ ਹੁੰਦੇ ਆ। ਤੇ ਜਿਹੜੇ ਬੰਦੇ ਜ਼ਿਆਦੇ ਵਿੱਚ ਛਾਲਾਂ ਮਾਰਨ ਨਾ, ਤੇ ਮਰ ਉਹ ਜਾਂਦੇ ਹੁੰਦੇ ਆ। ਇਸ ਲਈ ਬਾਹਲੀਆਂ ਛਾਲਾਂ ਨਹੀਂ ਮਾਰੀਦੀਆਂ, ਕੰਟਰੋਲ ਰੱਖੀਦਾ ਹੁੰਦਾ। ਆਪਦਿਆਂ ਨੂੰ ਟਿਕਾ ਕੇ ਇੱਕ ਪਾਸੇ ਦੇ ਹੋ ਜਾਓ, ਜਾਂ ਤਾਂ ਤੁਸੀਂ ਆਪਦੇ ਪੱਕੇ ਹੋ ਜਾਓ ਤੇ ਜਾਂ ਤੁਸੀਂ ਪੈਸੇ ਕਮਾ ਲਓ। ਇੱਕ ਚੀਜ਼ ਕਰਿਆ ਕਰੋ, ਦੋਨੇ ਪਾਸੇ ਲੱਤਾਂ ਖਿਲਾਰੋਗੇ, ਉਹ ਕੰਮ ਹੁਣ ਗਿਆ। ਮੈਂ ਤੁਹਾਨੂੰ ਪਹਿਲਾਂ ਵੀਡੀਓ ਤੇ, ਅੱਜ ਤੋਂ ਪਹਿਲਾਂ ਮੈਂ ਸਗਰਾਦਾ ਫੈਮਿਲੀ ਦੇ ਕੋਲੇ ਵੀਡੀਓ ਬਣਾਈ ਸੀ, ਫੇਰ ਤੁਹਾਨੂੰ ਲਿੰਕ ਸ਼ੋਅ ਕਰਦਾ ਇਸ ਇਸ ਸਾਈਡ ਤੇ ਤੁਹਾਨੂੰ ਵੀਡੀਓ ਦਿਖਦੀ ਹੋਣੀ, ਵੀਡੀਓ ਦੁਬਾਰਾ ਵੇਖ ਲਿਓ। ਅੱਜ ਤੋਂ ਕਿੰਨੇ ਮਹੀਨੇ ਪਹਿਲਾਂ, ਕਿੰਨੇ ਸਮਾਂ ਪਹਿਲਾਂ ਤੁਹਾਨੂੰ ਇਹ ਗੱਲਾਂ ਮੈਂ ਦੱਸੀਆਂ ਸੀ। ਤੇ ਮੇਰੇ ਭਰਾ ਮੈਨੂੰ ਪਤਾ ਕੀ ਆਖਦੇ ਸੀ? ਕਹਿੰਦੇ ਨਹੀਂ ਨਹੀਂ ਭਾਜੀ, ਚੱਲੀ ਜਾਂਦਾ, ਬੰਦੇ ਇੱਥੋਂ ਪਦਰੋਨਾਮੈਂਟੋ ਕਰਾ ਕੇ ਬਾਹਰ ਕੰਮ ਕਰੀ ਜਾਂਦੇ, ਇੱਥੇ ਬੰਦਿਆਂ ਨੂੰ ਨਾ ਫਸਾਓ, ਉਹਨਾਂ ਨੂੰ ਕੁਝ ਨਹੀਂ ਹੁੰਦਾ। ਮੈਂ ਗੱਲਾਂ ਕੀਤੀਆਂ ਸੀ, ਉਹ ਕਿਹੜੀਆਂ ਕਿਹੜੀਆਂ ਗੱਲਾਂ ਕੀਤੀਆਂ ਸੀ, ਵੀਡੀਓ ਨਾ ਕਰਿਓ ਸਕਿਪ, ਆਪਾਂ ਉਹ ਵੀ ਕਰਦੇ ਹਾਂ ਐਡ। ਤੁਹਾਨੂੰ ਵਿੱਚੋਂ ਵਿੱਚੋਂ ਮੈਂ ਗੱਲਾਂ ਦੱਸਦਾ ਜੋ ਤੁਹਾਡੇ ਅੱਜ ਵੀ ਕੰਮ ਆਉਣਗੀਆਂ। ਵੀਡੀਓ ਨੂੰ ਨਾ ਕਰਿਓ ਸਕਿਪ, ਆਪਾਂ ਵੀਡੀਓ ਕਰਦੇ ਪਏ ਹਾਂ ਕੰਟੀਨਿਊ। ਤੇ ਉਸ ਤੋਂ ਅੱਗੇ ਖੜ ਜਾਓ, ਖੜ ਜਾਓ, ਕਿਤੇ ਜਾਇਓ ਨਾ। ਗੱਲ ਹੋਰ ਤੁਹਾਨੂੰ ਬੜੀ ਜ਼ਰੂਰੀ ਐਡ ਕਰਨੀ ਆ। ਜਦੋਂ ਤੁਹਾਨੂੰ ਪਤਾ ਹੈ ਤੇ ਦੋ ਸਾਲ ਦੇ ਪੇਪਰ ਹੋ ਗਏ ਆ, ਸਭ ਨੂੰ ਪਤਾ ਹੋ ਗਿਆ, ਉਦੋਂ ਮੁੜ ਕੇ ਪੂਰੀ ਦੁਨੀਆ ਨੇ ਮੂੰਹ ਚੱਕ ਲਿਆ ਇੱਧਰ ਨੂੰ।
ਪੰਜਾਬੀ ਭਾਸ਼ਾ 'ਚ ਕਹਿੰਦੇ ਅਸੀਂ ਮੂੰਹ ਚੱਕ ਲਿਆ ਉਧਰ ਨੂੰ, ਅਸੀਂ ਰਾਹ ਬੰਦ ਕਰਾ ਕੇ ਸਾਹ ਲੈਂਦੇ ਹਾਂ। ਇੱਥੇ ਰਾਹ ਬੰਦ ਹੋਣ ਦੀ ਤਿਆਰੀ ਹੋ ਗਈ ਆ। ਜਿਹੜੇ ਜਿਹੜੇ ਬੰਦਿਆਂ ਨੇ ਫਾਈਲਾਂ ਲਾਈਆਂ ਸੀ, ਉੱਥੇ ਇੰਨੀਆਂ ਫਾਈਲਾਂ ਲੱਗ ਚੁੱਕੀਆਂ, ਇੰਨੀਆਂ ਫਾਈਲਾਂ ਆ ਚੁੱਕੀਆਂ, ਸਿਸਟਮ ਸਟਕ ਹੋ ਗਿਆ, ਉਹ ਰਿਜ਼ਲਟ ਹੀ ਨਹੀਂ ਦਿੰਦੇ ਪਏ। ਉਹ ਕਿਉਂ ਨਹੀਂ ਦਿੰਦੇ? ਹਰ ਪਾਸਿਓਂ ਬੰਦਾ ਆ ਗਿਆ ਤੁਹਾਡੇ ਪੇਪਰਾਂ ਦਾ। ਮੈਨੂੰ ਦੱਸ ਦਿਓ ਕਿਹੜੇ ਬੰਦੇ ਦੇ ਦੋ ਸਾਲ ਦੇ ਪੇਪਰਾਂ ਦਾ ਰਿਜ਼ਲਟ ਆਇਆ? ਕਿਸੇ ਬੰਦੇ ਦਾ ਅੱਜ ਤੱਕ ਮੈਂ ਰਿਜ਼ਲਟ ਨਹੀਂ ਵੇਖਿਆ। ਮੈਨੂੰ ਬੰਦਾ ਫਿਜ਼ੀਕਲੀ ਨਹੀਂ ਮਿਲਿਆ, ਮੈਨੂੰ ਬੰਦਾ ਸਾਹਮਣੇ ਤੋਂ ਨਹੀਂ ਮਿਲਿਆ, ਬੰਦਾ ਫੇਸ ਟੂ ਫੇਸ ਨਹੀਂ ਮੈਨੂੰ ਮਿਲਿਆ ਜਿਹੜੇ ਬੰਦੇ ਨੂੰ ਮੈਂ ਗੱਲ ਕਰ ਸਕਾਂ, ਭਾਈ ਸਾਹਿਬ ਜੀ ਤੇਰੇ ਪੇਪਰ ਪਾਸ ਹੋ ਗਿਆ। ਸਾਰੇ ਬੰਦੇ ਕਹਿੰਦੇ ਹਾਂ ਭਾਜੀ ਫਲਾਨੇ ਥਾਂ ਤੇ ਬੰਦਾ ਉਹ ਕਹਿੰਦਾ ਸੀ ਉਹਦੇ ਪਾਸ ਹੋਏ ਆ। ਸਾਰੀਆਂ ਗੱਲਾਂ ਹੁੰਦੀਆਂ, ਇਹ ਅਫਵਾਹਾਂ ਇੱਥੇ ਯੂਰਪ ਦੇ ਵਿੱਚ ਸਾਡੇ ਪੰਜਾਬੀ ਬਾਹਰ ਉਡਾਉਂਦੇ ਰਹਿੰਦੇ ਆ। ਇਹ ਅਫ- ਇਹ ਅਫਵਾਹਾਂ ਅਫਵਾਹਾਂ ਵਿੱਚ ਫਸਿਆ ਨਾ ਕਰੋ। ਇਹ ਸਾਰੀਆਂ ਗੱਲਾਂ ਦੇ ਵਿੱਚ ਕੋਈ ਸੱਚਾਈ ਨਹੀਂ। ਸੱਚਾਈ ਉਹ ਹੁੰਦੀ ਆ ਮੈਂ ਇਹਨਾਂ ਅੱਖਾਂ ਨਾਲ ਵੇਖਾਂ, ਬੰਦਾ ਮੇਰੇ ਸਾਹਮਣੇ ਖੜਾ ਹੋਵੇ, ਕਵੇ ਜੀ ਆਹ ਮੇਰੇ ਪੇਪਰ ਪਾਸ ਹੋਏ ਆ, ਫੇਰ ਮੰਨਾਂਗੇ। ਇੰਜ ਨਹੀਂ ਹੁੰਦਾ। ਤੇ ਇਸ ਕਰਕੇ ਫਾਈਲਾਂ ਸਾਰੀਆਂ ਫਸੀਆਂ ਵੀਆਂ, ਤੁਹਾਡੇ ਰਿਜ਼ਲਟ ਨਹੀਂ ਆਉਂਦੇ। ਪਤਾ ਨਹੀਂ ਕੀ ਬਣਨਾ। ਬਾਬਾ ਨਾਨਕ ਤੁਹਾਡਾ ਸਾਰਿਆਂ ਦਾ ਵਧੀਆ ਵਧੀਆ ਕਰੇ। ਮੈਂ ਕਹਿੰਦਾ ਸਾਰਿਆਂ ਦੇ ਪੇਪਰ ਪਾਸ ਹੋ ਜਾਣ। ਜਿਹੜਾ ਕਾਨੂੰਨ ਬਣਾਇਆ, ਹੋ ਸਕਦਾ ਹੋ ਸਕਦਾ ਕਾਨੂੰਨ ਦੇ ਵਿੱਚ ਵੀ ਕੋਈ ਚੇਂਜਿੰਗ ਆ ਜੇ। ਇਹ ਹਜੇ ਫਾਈਨਲ ਨਹੀਂਗਾ। ਸਾਰੇ ਬੰਦੇ ਇਸ ਚੀਜ਼ ਦੀ ਉਡੀਕ ਵਿੱਚ, ਇਸ ਵਿੱਚ ਵੀ ਪਰੇਸ਼ਾਨ ਬੈਠੇ ਆ। ਤੁਸੀਂ ਇਹ ਗੱਲਾਂ ਨੂੰ ਸੀਰੀਅਸ ਲਿਆ ਕਰੋ ਜਿਹੜੀਆਂ ਗੱਲਾਂ ਆਪਾਂ ਵੀਡੀਓ ਵਿੱਚ ਕਰਦੇ ਆ। ਮੈਂ ਕਾਫੀ ਗੱਲਾਂ ਤੁਹਾਨੂੰ ਪਹਿਲਾਂ ਕਹਿ ਚੁੱਕਿਆ ਹੁੰਦਾ, ਉਹ ਗੱਲਾਂ ਤੁਹਾਡੇ ਨਾਲ ਵਾਪਰਦੀਆਂ ਤੇ ਜਦੋਂ ਤੁਹਾਡੇ ਸਾਹਮਣੇ ਆਉਂਦੀਆਂ ਤੇ ਫਿਰ ਤੁਸੀਂ ਔਖੇ ਹੋ ਜਾਂਦੇ। ਕਾਫੀ ਸਮਾਂ ਪਹਿਲਾਂ ਜਦੋਂ ਕਹਿੰਦੇ ਸੀ ਇੱਥੇ ਇਮੀਗ੍ਰੇਸ਼ਨ ਓਪਨ ਹੋਣੀ, ਮੈਂ ਤੁਹਾਨੂੰ ਕਿਹਾ ਸੀ ਵੀ ਇੱਥੇ ਕੋਈ ਇਮੀਗ੍ਰੇਸ਼ਨ ਓਪਨ ਨਹੀਂ ਹੋਣੀ। ਮੈਂ ਅੱਜ ਵੀ ਕਹਿੰਦਾ ਇੱਥੇ ਕੋਈ ਓਪਨ ਨਹੀਂ ਹੋਣੀ। ਕਿਉਂ ਨਹੀਂ ਓਪਨ ਹੋਣੀ? ਕਿਉਂਕਿ ਇੱਥੇ ਆਲਰੇਡੀ ਪਹਿਲਾਂ ਹੀ ਇਮੀਗ੍ਰੇਸ਼ਨ ਓਪਨ ਹੋਈ ਵੀ ਆ। ਉਹਦੇ ਓਪਨ ਹੋਣ ਤੋਂ ਬਾਅਦ ਜਿਹੜਾ ਸਿਸਟਮ ਉਹਨਾਂ ਨੇ ਲਾਇਆ ਵੀ ਤਿੰਨ ਸਾਲ ਦਾ ਸਿਸਟਮ ਆ, ਮੈਂ ਕਿਹਾ ਸੀ ਇੱਥੇ ਓਪਨ ਨਹੀਂ ਹੋਣੀ, ਘੱਟੋ ਘੱਟ ਤੁਹਾਨੂੰ ਰਿਲੈਕਸ ਦੇਣਗੇ, ਘੱਟੋ ਘੱਟ ਜਿਹੜਾ ਰੌਲਾ ਪਾਇਆ ਤੁਹਾਨੂੰ ਸੌਖਾ ਕਰਨਗੇ। ਸੌਖਾ ਉਹਨਾਂ ਨੇ ਕਰਤਾ, ਤੁਹਾਨੂੰ ਦੋ ਸਾਲ ਦਾ ਕਰਤਾ। ਦੋ ਸਾਲਾਂ ਦਾ ਕਰਨ ਤੋਂ ਬਾਅਦ ਉਹਨਾਂ ਤੋਂ ਵੀ ਗਲਤੀ ਹੋ ਗਈ ਆ ਜਿਹੜਾ ਕਿ ਇੰਨਾ ਕਰ ਬੈਠੇ ਆ, ਤੇ ਉਹਨਾਂ ਨੇ ਚੱਕ ਕੇ ਜੀ ਲਓ ਸਾਰੀਆਂ ਫਾਈਲਾਂ ਫਸ ਗਈਆਂ, ਉਹਨਾਂ ਦਾ ਸਿਸਟਮ ਹੋ ਗਿਆ ਸਟਕ, ਉਹ ਵੀ ਸਟ੍ਰਾਈਕ ਕਰਦੇ ਪਏ ਆ, ਸਾਡੇ ਤੋਂ ਇੰਨੀਆਂ ਫਾਈਲਾਂ ਹੈਂਡਲ ਹੈਂਡਲ ਨਹੀਂ ਹੁੰਦੀਆਂ। ਤੇ ਇਸ ਕਰਕੇ ਸਾਰੀਆਂ ਗੱਲਾਂ ਤੁਹਾਡੀਆਂ ਇਹਦੇ ਨਾਲ ਜੁੜੀਆਂ ਵੀਆਂ। ਸਾਡੇ ਸਾਰੇ ਬੰਦਿਆਂ ਨੇ ਚੱਕ ਕੇ ਛੇਤੀ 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 ਕਰਾਓ, ਇੰਜ ਕੁਛ ਨਹੀਂ ਹੁੰਦਾ। ਜਿਹੜੀ ਤੁਹਾਡੀ ਕਿਸਮਤ ਆ, ਜਿਹੜਾ ਕੁਝ ਤੁਹਾਨੂੰ ਮਿਲਣਾ ਮਿਲਣਾ ਉਹੀ ਆ। ਤੇ ਭੱਜਿਆ ਨਾ ਕਰੋ, ਟਿਕ ਕੇ ਬਹਿ ਜਾਓ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸਭ ਕੁਝ ਹੋ ਜਾਊਗਾ, ਬਟ ਸਮਾਂ ਆਉਂਦਾ ਹੁੰਦਾ, ਉਹ ਸਮੇਂ ਨੂੰ ਉਡੀਕੀਦਾ। ਤੇ ਕਿਸੇ ਮਗਰ ਦੋ ਨੰਬਰੀ 'ਚ ਕਰਕੇ ਆਪਦੀਆਂ ਪਦਰੋਨਾ ਤੋਂ ਕਰਵਾ ਕਰਵਾ ਕੇ ਲੋਕਾਂ ਨੇ ਹਨੇਰੀ ਪੱਟਤੀ ਹੈ। ਘਰ ਵਿੱਚ ਹਫ਼ਤੇ ਦੀਆਂ ਦੋ ਦੋ ਤਿੰਨ ਤਿੰਨ ਚਾਰ ਚਾਰ ਕੱਟ ਕੇ ਨਵੀਆਂ ਕਰਵਾਈ ਜਾਂਦੇ, ਫੇਰ ਕਰਵਾਉਂਦੇ, ਫੇਰ ਕਟਾ ਦਿੰਦੇ, ਤੁਹਾਡੇ ਤੋਂ ਪੈਸੇ ਲਈ ਜਾਂਦੇ। ਇਹ ਲੱਗ ਗਿਆ ਸੀਜ਼ਨ, ਤੇ ਇਹ ਸੀਜ਼ਨ ਤੋਂ ਬਚ ਜਾਓ। ਤੁਹਾਡੀ ਪਦਰੋਨਾ ਤੋਂ ਕੱਟੀ ਗਈ ਹੈ, ਤੁਹਾਨੂੰ ਪਤਾ ਵੀ ਨਹੀਂ। ਇੱਥੇ ਕਾਫੀ ਭਰਾ ਮੈਨੂੰ ਮਿਲਦੇ, ਕਹਿੰਦੇ ਭਾਈ ਸਾਡੀ ਤਾਂ ਸਾਡਾ ਰਿਸ਼ਤੇਦਾਰ ਸੀਗਾ, ਉਹ ਕਹਿੰਦਾ ਨਹੀਂ ਕਟਾਉਣੀ, ਉਦੋਂ ਮੁੜ ਕੇ ਉਹਨੇ ਵੀ ਸਾਡੀ ਕਟਾਤੀ। ਇੱਥੇ ਕੋਈ ਕਿਸੇ ਦਾ ਨਹੀਂਗਾ ਤੇ ਤੁਸੀਂ ਫਸ ਜਾਓਗੇ। ਮੇਰੀਆਂ ਗੱਲਾਂ ਹੁੰਦੀਆਂ ਠਾਹ ਠਾਹ ਸਿੱਧੀਆਂ ਕੌੜੀਆਂ। ਮੇਰੀਆਂ ਗੱਲਾਂ ਤੁਸੀਂ ਕਈ ਬੰਦਿਆਂ ਨੂੰ ਚੰਗੀਆਂ ਲੱਗਣਗੀਆਂ, ਜਿਹੜੇ ਬੰਦੇ ਝੂਠੇ ਹੋਣਗੇ, ਜਿਹੜੇ ਬੰਦੇ ਫਰਾਡ ਕਰਦੇ ਹੋਣਗੇ, ਉਹਨਾਂ ਲਈ ਮੇਰੀ ਮੇਰੀ ਵੀਡੀਓ ਉਹਨਾਂ ਲਈ ਇੱਕ ਪੋਇਜ਼ਨ ਦਾ ਕੰਮ ਕਰਦੀ ਹੈ। ਮੇਰੀ ਵੀਡੀਓ ਉਹਨਾਂ ਲਈ ਦੁੱਖ ਦਾ ਕਾਰਨ ਬਣਦੀ ਆ। ਜਿਹੜੇ ਬੰਦੇ ਐਗਰੀ ਆ, ਸੱਚ ਬੋਲਦੇ, ਉਹਨਾਂ ਲਈ ਮੇਰੀ ਵੀਡੀਓ ਕੰਮ ਕਰੂਗੀ। ਤੇ ਆਪਾਂ ਵੀਡੀਓ ਵਿੱਚ ਗੱਲਾਂ ਕਰਦੇ ਪਏ ਹਾਂ, ਅੱਗੇ ਵੀ ਤੁਸੀਂ ਕਿਤੇ ਨਾ ਜਾਇਓ, ਵੀਡੀਓ ਆਪਾਂ ਕਰਦੇ ਪਏ ਹਾਂ ਕੰਟੀਨਿਊ।
ਤੇ ਆ ਜਾਓ ਉਸ ਤੋਂ ਅੱਗੇ, ਇੰਨੀਆਂ ਫਾਈਲਾਂ ਆਉਣ ਦੇ ਨਾਲ ਅਸਰ ਕੀ ਪਿਆ? ਧਿਆਨ ਮੇਰੇ ਵੱਲ ਰੱਖਿਓ, ਮੈਂ ਤੁਹਾਨੂੰ ਹੁਣ ਦੱਸਦਾ ਅਸਰ ਕੀ ਪਿਆ। ਸਾਡੇ ਭਰਾਵਾਂ ਨੂੰ ਕੰਮ ਜ਼ੀਰੋ, ਕੰਮ ਮਿਲਣੋਂ ਹਟ ਗਿਆ। ਸਾਡੇ ਭਰਾਵਾਂ ਨੂੰ ਅਕਮੋਡੇਸ਼ਨ ਮਿਲਣੋਂ ਹਟ ਗਈ। ਇੱਥੇ ਬੰਦਿਆਂ ਦਾ ਇੰਨਾ ਰਿਹਾਇਸ਼ ਦਾ ਬੁਰਾ ਹਾਲ ਆ, ਲੋਕ ਬਾਹਰ ਰਹਿਣ ਨੂੰ ਤਿਆਰ ਆ, ਕਿਉਂਕਿ ਉਧਰੋਂ ਰਿਜ਼ਲਟ ਨਹੀਂ ਆਉਂਦਾ ਤੇ ਉਧਰੋਂ ਤੁਹਾਡਾ ਕੁਝ ਬਣਦਾ ਨਹੀਂ, ਤੁਹਾਡੀਆਂ ਪਦਰੋਨਾ ਤੋਂ ਕੱਟੀਆਂ ਗਈਆਂ, ਬੰਦੇ ਹੋ ਗਏ ਮਜਬੂਰ। ਮੈਂ ਸਾਰੀਆਂ ਗੱਲਾਂ ਜਿਹੜੀਆਂ ਕਰਦਾ ਹੁੰਦਾ, ਮੈਂ ਪ੍ਰੈਕਟੀਕਲ ਤੌਰ ਤੇ ਬੰਦਿਆਂ ਦੇ ਨਾਲ ਮਿਲਦਾ, ਫੇਰ ਜਾ ਕੇ ਜੋ ਲਾਸਟ ਮੈਨੂੰ ਪਤਾ ਲੱਗਦਾ ਤੁਹਾਡੇ ਤੱਕ ਮੈਂ ਪਹੁੰਚਾਉਣਾ ਹੁੰਦਾ। ਇੰਨੀਆਂ ਗੱਲਾਂ ਦੇ ਨਾਲ ਮੈਂ ਤੁਹਾਨੂੰ ਦੱਸਦਾ, ਇੱਥੇ ਬੰਦੇ ਸਾਡੇ ਇੰਨੇ ਫਸ ਚੁੱਕੇ ਆ ਨਾ, ਉਹਨਾਂ ਬੰਦਿਆਂ ਨੂੰ ਨਾ ਇੱਥੋਂ ਜਾ ਸਕਦੇ ਆ ਤੇ ਨਾ ਹੀ ਇੱਥੇ ਉਹ ਰਹਿ ਸਕਦੇ ਆ। ਕਾਰਨ ਕੀ? ਜੇਕਰ ਜਾਂਦੇ ਉਹਨਾਂ ਦੀ ਪਦਰੋਨਾ ਤੋਂ ਕੱਟੀ ਜਾਂਦੀ ਆ, ਜੇ ਇੱਥੇ ਰਹਿੰਦੇ ਆ ਉਹਨਾਂ ਨੂੰ ਕੰਮ ਨਹੀਂ ਮਿਲਦਾ। ਤੇ ਆ ਜਾਓ ਉਸ ਤੋਂ ਅੱਗੇ, ਉਹਨਾਂ ਬੰਦਿਆਂ ਨੂੰ ਸਾਡਿਆਂ ਨੂੰ ਕੰਮ ਨਹੀਂ ਮਿਲਦਾ। ਹੁਣ ਅੱਗੇ ਮੈਂ ਬੇਨਤੀ ਕੀਤੀ ਸੀ, ਸਾਡੇ ਉਹ ਭਰਾਵਾਂ ਨੂੰ ਕੰਮ ਮਿਲ ਜਾਂਦਾ ਜਿਹੜੇ ਬੰਦੇ ਕੋਲ ਸਕਿੱਲ ਆ, ਜਿਨ੍ਹਾਂ ਕੋਲੇ ਜਿਹੜਾ ਕੁਝ ਸਿੱਖ ਕੇ ਆਇਆ, ਜਿਨ੍ਹਾਂ ਨੂੰ ਕੋਈ ਨਾ ਕੋਈ ਕੰਮ ਆਉਂਦਾ। ਹੁਣ ਉਹ ਵੀ ਬੰਦੇ ਵਿਹਲੇ ਬੈਠੇ ਆ। ਮੈਂ ਐਸੇ ਬੰਦਿਆਂ ਨੂੰ ਜਾਣਦਾ ਜਿਨ੍ਹਾਂ ਨੂੰ ਕੰਮ ਆਉਂਦਾ, ਸਲੂਨ ਦਾ ਕੰਮ ਵੀ ਆਉਂਦਾ, ਹੋਰ ਕੰਮ ਵੀ ਆਉਂਦਾ, ਕਾਫੀ ਤਰ੍ਹਾਂ ਦੇ ਕੰਮ ਆਉਂਦੇ। ਮੰਨ ਲਓ ਕਿਸੇ ਨੂੰ ਮਿਸਤਰੀ ਦਾ ਕੰਮ ਆਉਂਦਾ, ਕੋਈ ਪਲੰਬਰ ਦਾ ਕੰਮ ਆਉਂਦਾ, ਇਹੋ ਜਿਹੇ ਕੰਮ ਹੈਗੇ ਉਹਨਾਂ ਨੂੰ ਇਹ ਕੰਮ ਆਉਂਦੇ ਆ। ਤੇ ਬਟ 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 ਉਹ ਵੀ ਘਰੇ ਵਿਹਲੇ ਬੈਠੇ ਆ, ਮਹੀਨੇ ਮਹੀਨੇ ਦੋ ਦੋ ਮਹੀਨੇ ਹੋ ਗਿਆ। ਮੈਂ ਮੈਂ ਜਿਹੜੀ ਗੱਲ ਕਰੀ ਜਾਂਦਾ, ਇਹ ਜਿਹੜੇ ਇੱਥੇ ਬੰਦੇ ਬੈਠੇ ਹੋ ਵੀਡੀਓ ਵੇਖਣਗੇ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕੀ ਇਹ ਮੈਂ ਗੱਲਾਂ ਸੱਚ ਬੋਲਦਾ ਕਿ ਝੂਠ ਬੋਲਦਾ, ਤੁਸੀਂ ਮੈਨੂੰ ਦੱਸ ਸਕਦੇ ਆ। ਇੱਥੇ ਬੰਦੇ ਜਿਹੜੇ ਬੈਠੇ ਆ ਸਾਡੇ, ਉਹ ਬੰਦਿਆਂ ਨੂੰ ਕੰਮ ਵੀ ਆਉਂਦਾ, ਬਟ ਉਹਨਾਂ ਨੂੰ ਫੇਰ ਵੀ ਕੰਮ ਨਹੀਂ ਮਿਲਦਾ। ਬੰਦੇ ਸਾਡੇ ਦੋ ਦੋ ਮਹੀਨਿਆਂ ਤੋਂ ਵਿਹਲੇ ਬੈਠੇ, ਜਿਨ੍ਹਾਂ ਨੂੰ ਮੈਂ ਪਰਸਨਲੀ ਮਿਲਦਾ, ਉਹ ਹਰ ਵਾਰ ਇੱਕੋ ਕੁਐਸਚਨ ਉਹਨਾਂ ਦਾ, ਉਹਨਾਂ ਨੂੰ ਕਿਸੇ ਪੇਪਰ ਨਾਲ ਮਤਲਬ ਨਹੀਂ, ਕਾਹੇ ਨਾਲ ਮਤਲਬ, ਭਾਈ ਸਾਨੂੰ ਕੰਮ ਲਵਾ ਦਿਓ, ਸਾਡਾ ਖਰਚਾ ਪਾਣੀ ਵੀ ਬੜਾ ਔਖਾ ਹੋਇਆ ਪਿਆ, ਕਿਉਂਕਿ ਇੱਥੇ ਜਿਹੜੇ ਅਕਮੋਡੇਸ਼ਨ ਦੇ ਤੁਹਾਡੇ ਰੂਮ ਦੇ ਖਰਚੇ ਆ ਉਹ ਵਧਾ ਦਿੱਤੇ ਗਏ ਆ। ਕਿਉਂਕਿ ਜਦੋਂ ਅੱਗੇ ਅਮਰੀਕਾ ਵਾਲੇ ਬੰਦੇ ਜਾਣ ਲਈ ਆਉਂਦੇ ਸੀਗੇ ਉਦੋਂ ਵੀ ਰੇਟ ਵਧੇ ਸੀ, ਹੁਣ ਫੇਰ ਵਧੇ ਹੋਏ ਆ, ਕਿਉਂਕਿ ਪੁਰਤਗਾਲ ਕੰਨੀਓਂ ਬੰਦੇ ਆਈ ਜਾਂਦੇ ਆ, ਯੂਕੇ ਤੋਂ ਵੀ ਬੰਦੇ ਇੱਥੇ ਬਹੁਤ ਸਾਰੇ ਬੰਦੇ ਯੂਰਪ ਦੇ ਸਾਰੇ ਇੱਥੇ ਡਿੱਗਦੇ, ਸਾਰਿਆਂ ਨੇ ਪਰਨਾਲੇ ਨਾ ਪਾਣੀ ਵਾਲੇ ਚਾਰੇ ਪਾਸੇ ਸਪੇਨ 'ਚ ਖੋਲ੍ਹਤੇ ਆ ਤੇ ਇੱਥੇ ਬੰਦੇ ਸਾਡੇ ਸਾਰੇ ਆ ਗਏ ਆ, ਜਿਹਦੇ ਕਰਕੇ ਮੁਸ਼ਕਲ ਬਣੀ ਵੀ ਆ। ਸਾਡੀਆਂ ਪਦਰੋਨਾਮੈਂਟੋ ਵੀ ਖਤਰੇ ਦੇ ਵਿੱਚ ਜਾ ਵੜੀਆਂ, ਸਾਡੇ ਪੇਪਰ ਵੀ ਖਤਰੇ 'ਚ ਜਾ ਵੜੇ, ਸਾਡੇ ਕੰਮ ਵੀ ਖਤਰੇ 'ਚ ਜਾ ਵੜੇ ਆ ਤੇ ਸਾਰੇ ਪਾਸੇ ਕੰਮ ਡਾਵਾਂਡੋਲ ਹੋ ਗਿਆ। ਇਹ ਗੱਲਾਂ ਨੂੰ ਸਮਝੋ।
ਕੀ ਕਰਨਾ ਤੁਸੀਂ, ਕੀ ਨਹੀਂ ਕਰਨਾ, ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਆ। ਮੈਂ ਤੁਹਾਨੂੰ ਸ਼ੀਸ਼ਾ ਵਿਖਾਉਣਾ ਹੁੰਦਾ, ਸ਼ੀਸ਼ੇ ਤੋਂ ਬਾਅਦ ਤੁਸੀਂ ਆਪਦਾ ਮੂੰਹ ਆਪ ਵੇਖ ਲੈਣਾ। ਤੁਹਾਡਾ ਮੂੰਹ ਕਾਲਾ ਹੁੰਦਾ ਪਿਆ, ਤੁਹਾਡਾ ਮੂੰਹ ਵਧੀਆ ਹੋ ਗਿਆ, ਤੁਹਾਡਾ ਮੂੰਹ ਸੋਹਣਾ ਹੋ ਗਿਆ, ਤੁਹਾਡਾ ਮੂੰਹ ਟੇਢਾ ਹੋ ਗਿਆ, ਤੁਹਾਡਾ ਮੂੰਹ ਮੋਟਾ ਹੋ ਗਿਆ, ਤੁਹਾਡਾ ਮੂੰਹ ਪਤਲਾ ਹੋ ਗਿਆ। ਇਹ ਸਾਰੀਆਂ ਗੱਲਾਂ ਤੁਸੀਂ ਵੇਖਣੀਆਂ, ਮੈਂ ਜਸਟ ਤੁਹਾਨੂੰ ਦਿਖਾਊਂਗਾ ਸ਼ੀਸ਼ਾ। ਸ਼ੀਸ਼ੇ ਦੇ ਨਾਲ ਤੁਸੀਂ ਸਮਝਣੀਆਂ ਗੱਲਾਂ। ਤੁਸੀਂ ਸਾਰੇ ਮੇਰੇ ਭਰਾ ਸਿਆਣੇ ਆ। ਇੰਨੀਆਂ ਗੱਲਾਂ ਦੇ ਨਾਲ ਮੈਂ ਗੱਲਾਂ ਹੋਰ ਵੀ ਕਾਫੀ ਐਡ ਕਰਦਾ ਪਿਆ ਵੀਡੀਓ ਦੇ ਵਿੱਚ। ਵੀਡੀਓ ਨੂੰ ਛੱਡ ਕੇ ਕਿਤੇ ਨਾ ਜਾਇਓ, ਵੀਡੀਓ ਨੂੰ ਨਾ ਕਰਿਓ ਸਕਿੱਪ। ਆਪਾਂ ਗੱਲਾਂ ਹੋਰ ਵੀ ਐਡ ਇਹਦੇ ਨਾਲ ਕਰਦੇ ਪਏ ਆ। ਤੇ ਹੁਣ ਆ ਜਾਓ ਉਸ ਤੋਂ ਅੱਗੇ। ਇਹ ਗੱਲ ਉਹਨਾਂ ਭਰਾਵਾਂ ਲਈ ਆ ਜਿਹੜੇ ਭਰਾ ਮੇਰੇ ਇੱਥੇ ਰਹਿਣਾ ਚਾਹੁੰਦੇ ਆ, ਜਿਹੜੇ ਕਹਿੰਦੇ ਅਸੀਂ ਭਾਈ ਸਪੇਨ ਰਹਿਣਾ ਰਹਿਣਾ, ਇਹ ਤਾਂ ਪੇਪਰ ਲੈਣੇ ਲੈਣੇ ਆ, ਸਾਡੇ ਘਰ ਦੀ ਮਜਬੂਰੀ ਆ, ਅਸੀਂ ਪਿੱਛੇ ਨਹੀਂ ਜਾ ਸਕਦੇ, ਸਾਨੂੰ ਇੱਥੇ ਆਉਣਾ ਪਊਗਾ ਤੇ ਅਸੀਂ ਕਿਤੇ ਨਹੀਂ ਜਾਣਾ। ਹੁਣ ਉਹਨਾਂ ਦੀ ਗੱਲ ਮੈਂ ਕਰਨ ਲੱਗਿਆ। ਤੁਸੀਂ ਕੀ ਕਰਨਾ, ਜੇਕਰ ਤੁਸੀਂ ਇੱਥੇ ਰਹਿਣਾ ਹੀ ਆ, ਤੁਸੀਂ ਬਾਹਰ ਆਉਣਾ ਹੀ ਆ, ਤੁਹਾਡਾ ਇੰਡੀਆ ਕੁਛ ਨਹੀਂ ਬਣਦਾ, ਤੁਸੀਂ ਕਹਿੰਦੇ ਭਾਜੀ ਅਸੀਂ ਤਾਂ ਬਾਹਰ ਹੀ ਜਾਣਾ, ਵੈਲ ਐਂਡ ਗੁੱਡ ਆ, ਆ ਜਾਓ। ਜਾਂ ਤੁਸੀਂ ਆ ਗਏ ਆ, ਤੁਸੀਂ ਕੀ ਕਰਨਾ, ਆਪਦੀ ਪਦਰੋਨਾਮੈਂਟੋ ਕਰਾ ਕੇ ਕਿਤੇ ਵੀ ਨਹੀਂ ਜਾਣਾ, ਤੁਸੀਂ ਇੱਥੇ ਰਹਿਣਾ। ਇੱਥੇ ਜੇਕਰ ਤੁਸੀਂ ਇੱਥੇ ਰਹੋਗੇ, ਤੁਹਾਡੀ ਲਾਈਫ ਹੌਲੀ ਹੌਲੀ ਸੈੱਟ ਹੋ ਜੂਗੀ, ਬਟ ਤੁਹਾਨੂੰ ਡਿਫੀਕਲਟ ਲਾਈਫ ਦੇ ਵਿੱਚ ਆਬਸਟੈਕਲ ਆਉਣਗੇ, ਤੁਸੀਂ ਫਸੋਗੇ, ਤੁਹਾਨੂੰ ਕੰਮ ਨਹੀਂ ਮਿਲਣਾ ਜਾਂ ਇੱਥੇ ਔਖੇ ਰਹੋਗੇ, ਕਿਉਂਕਿ ਇੱਥੇ ਕਰਾਊਡ ਬਹੁਤ ਜ਼ਿਆਦਾ ਆ, ਸਾਡੇ ਭਰਾ ਬਹੁਤ ਆਏ ਵੇ ਆ। ਤੁਹਾਨੂੰ ਇਹ ਜਿਹੜੀ ਤੰਗੀ ਆ ਕੱਟਣੀ ਪਊਗੀ, ਕੰਮ ਮਿਲੇ ਨਾ ਮਿਲੇ। ਜੇਕਰ ਤੁਸੀਂ ਇਹਨੂੰ ਛੱਡਤਾ, ਤੁਹਾਡੀ ਪਦਰੋਨਾਮੈਂਟੋ ਕੱਟੀ ਜਾਊਗੀ, ਤੁਸੀਂ ਹੋਰ ਕੰਟਰੀ ਜਾ ਵੜੇ, ਤੁਹਾਨੂੰ ਕੰਮ ਉੱਥੇ ਵੀ ਨਹੀਂ ਮਿਲਣੇ। ਕਈ ਮੇਰੇ ਭਰਾ ਉੱਥੇ ਵੀ ਜਾ ਵੜੇ ਆ, ਉੱਥੇ ਜਾ ਕੇ ਵੀ ਉਹਨਾਂ ਨੂੰ ਕੰਮ ਨਹੀਂ ਮਿਲਿਆ। ਕਿਸਮਤ ਤੁਹਾਡੀ ਤੁਹਾਡੇ ਨਾਲ ਜਾਂਦੀ ਹੈ, ਕਿਸਮਤ ਤੇ ਯਕੀਨ ਕਰਿਆ ਕਰੋ। ਇੱਥੇ ਰਹਿ ਪਿਓ, ਰਹਿ ਕੇ ਇੱਥੇ ਆਪਦੀ ਮਿਹਨਤ ਕਰੋ। ਸਭ ਤੋਂ ਵੱਡਾ ਪਹਿਰਾ ਆਪਦੀ ਪਦਰੋਨਾਮੈਂਟੋ ਤੇ ਦਿਓ, ਬਾਕੀ ਸਭ ਕੁਝ ਛੱਡ ਦਿਓ, ਖਾਣਾ ਪੀਣਾ ਛੱਡ ਦਿਓ, ਕਿਸੇ ਪਾਸੇ ਕੰਮ ਵੀ ਛੱਡ ਦਿਓ, ਪਦਰੋਨਾਮੈਂਟੋ ਤੁਹਾਡੀ ਨਾ ਕੱਟੀ ਜਾਵੇ। ਜੇ ਉਹ ਕੱਟੀ ਗਈ, ਤੁਸੀਂ ਇੱਥੋਂ ਛੁੱਟਣਾ ਨਹੀਂ। ਤੁਹਾਨੂੰ ਆਪਦੀ ਪਦਰੋਨਾਮੈਂਟੋ ਤੇ ਪੂਰਾ ਪਹਿਰਾ ਦੇਣਾ ਪਊਗਾ, ਪੂਰੀ ਚੰਗੀ ਤਰ੍ਹਾਂ ਉਹਦੀ ਨਿਗਾਹ ਰੱਖਣੀ ਪਊਗੀ। ਜੇਕਰ ਤੁਸੀਂ ਉਹਦੀ ਪੂਰੀ ਨਿਗਾਹ ਰੱਖੋਗੇ ਤੇ ਤਾਂ ਤੁਸੀਂ ਪੇਪਰ ਲੈ ਸਕੋਗੇ। ਜੇਕਰ ਤੁਸੀਂ ਇਹ ਕੰਮ ਨਾ ਕੀਤਾ ਤੇ ਤੁਹਾਨੂੰ ਪੇਪਰ ਤਾਂ ਮਿਲਣੇ ਕਾਹਦੇ, ਤੇ ਤੁਸੀਂ ਇੱਥੇ ਸਾਰੀ ਜ਼ਿੰਦਗੀ ਖੱਜਲ ਹੋਈ ਜਾਣਾ। ਇਸ ਲਈ ਇੰਨੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਕਰਦਾ, ਇਹ ਸਾਰੀਆਂ ਗੱਲਾਂ ਦੇ ਵਿੱਚ ਤੁਹਾਨੂੰ ਇਹ ਹੋਣਾ ਚਾਹੀਦਾ, ਮੈਂ ਪਦਰੋਨਾਮੈਂਟੋ ਆਪਦੀ ਕਰਾ ਲਈ ਆ ਤੇ ਮੈਂ ਸਪੇਨ ਨਹੀਂ ਛੱਡਣਾ, ਮੈਂ ਇੱਥੇ ਹੀ ਰਹੂੰਗਾ। ਉਹ ਭਰਾ ਇੱਥੇ ਕਾਮਯਾਬ ਹੋ ਜਾਣਗੇ ਹੌਲੀ ਹੌਲੀ। ਉਹਨਾਂ ਦਾ ਇੱਕ ਜਦੋਂ ਤੁਹਾਡਾ ਕੋਈ ਸਿਰਾ ਨਹੀਂ ਨਾ, ਤੁਹਾਡਾ ਕੋਈ ਸਿਸਟਮ ਹੀ ਨਹੀਂ ਸ਼ੁਰੂ ਕੀਤਾ ਤੇ ਸਾਰੀ ਜ਼ਿੰਦਗੀ ਇੱਥੇ ਧੱਕੇ ਖਾਈ ਜਾਓ। ਇੱਥੇ ਬੰਦੇ ਐਸੇ ਵੀ ਆ ਪੰਜਾਹ ਪੰਜਾਹ ਸਾਲ ਦੀ ਉਮਰ ਕੱਟ ਗਏ ਆ ਇੱਥੇ ਤੇ ਇੱਥੇ ਮਰ ਗਏ ਆ। ਬੰਦਿਆਂ ਨੂੰ ਪਿੱਛੇ ਤੱਕ ਮਗਰਲੇ ਕਹਿੰਦੇ ਸਾਡਾ ਬੰਦਾ ਹੈ ਹੀ ਨਹੀਂ। ਐਸੇ ਬੰਦੇ ਵੀ ਪਏ ਆ ਯੂਰਪ ਦੇ ਵਿੱਚ, ਬੰਦਿਆਂ ਨੇ ਸਾਰੀ ਉਮਰ ਕੱਢ ਲਈ ਆ, ਉਹ ਕਹਿੰਦੇ ਅਸੀਂ ਪਿੱਛੇ ਜਾਣਾ ਨਹੀਂ, ਸਾਡਾ ਪਿੱਛਾ ਹੋ ਗਿਆ ਖਤਮ, ਨਾ ਸਾਡਾ ਕੋਈ ਰਿਹਾ ਮਗਰ ਤੇ ਨਾ ਹੀ ਅਸੀਂ ਜਾਣਾ। ਐਸੇ ਬੰਦੇ ਵੀ ਪਏ ਆ। ਇਸ ਲਈ ਸਭ ਤੋਂ ਪਹਿਲਾਂ ਆਪਦੀ ਪਦਰੋਨਾਮੈਂਟੋ ਦਾ ਪਹਿਰਾ ਦਿਓ, ਬਾਕੀ ਕੰਮ ਸਾਰੇ ਛੱਡ ਦਿਓ। ਤੁਸੀਂ ਇਹ ਗੱਲ ਨੂੰ ਯਾਦ ਕਰੋਗੇ। ਇੱਥੇ ਰਹਿ ਕੇ ਕਰਾਓ, ਇੱਥੇ ਆ ਜਾਓ, ਪਾਸਿਓਂ ਪੈਸੇ ਦੇ ਕੇ ਕਰਾਓਗੇ ਤੁਹਾਡੇ ਉਹ ਡੁਪਲੀਕੇਟ ਹੋ ਜੂਗੀ। ਇੱਥੇ ਬਹੁਤ ਠੱਗੀਆਂ ਵੱਜੀ ਜਾਂਦੀਆਂ, ਜਿੱਥੇ ਤੁਸੀਂ ਕਰਾਉਂਦੇ ਹੋ ਘਰ ਦੇ ਵਿੱਚ ਬੰਦੇ ਕਰਵਾ ਕੇ ਕਟਾ ਦਿੰਦੇ ਆ। ਇੱਥੇ ਕੋਈ ਕਿਸੇ ਦਾ ਨਹੀਂ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ, ਕੋਈ ਕਿਸੇ ਦਾ ਨਹੀਂ, ਸਾਰੇ ਬੰਦੇ ਮੌਕਾ ਵੇਖ ਕੇ ਚੌਕਾ ਮਾਰਦੇ ਆ।
ਤੁਹਾਨੂੰ ਇਹ ਗੱਲਾਂ ਬਾਅਦ ਚ ਸਮਝ ਆਉਣਗੀਆਂ। ਤੁਹਾਡਾ ਕੋਈ ਵੀ ਨਹੀਂ, ਕੰਮ ਲਾ ਲਓ, ਕੁਛ ਲਾ ਲਓ, ਜੇਕਰ ਤੁਸੀਂ ਆਪਦਾ ਪਹਿਰਾ ਦਿੱਤਾ। ਮੈਂ ਜਦੋਂ ਵੀਡੀਓ ਸਟਾਰਟ ਕੀਤੀਆਂ ਸੀ ਨਾ ਬਣਾਉਣੀਆਂ, ਉਦੋਂ ਮੈਂ ਗੱਲ ਦੱਸੀ ਸੀ, ਇੱਥੇ ਯੂਰਪ ਦੇ ਵਿੱਚ ਇੱਕ ਗੱਲ ਦਿਮਾਗ 'ਚ ਪਾ ਲਿਓ, ਤੁਹਾਡੀ ਜ਼ਿੰਮੇਵਾਰੀ ਤੁਹਾਨੂੰ ਆ, ਕਿਸੇ ਹੋਰ ਕਿਸੇ ਨੂੰ ਕਿਸੇ ਨੂੰ ਵੀ ਹੈ ਨਹੀਂ, ਭਾਵੇਂ ਜਿੱਦਾਂ ਮਰਜ਼ੀ ਤੁਹਾਡਾ ਨੇੜੇ ਦਾ ਬਣੀ ਜਾਵੇ। ਜਿਹੜਾ ਕੰਮ ਤੁਸੀਂ ਕਰਨਾ ਇੱਥੇ ਤੁਸੀਂ ਆਪਦੇ ਜ਼ਿੰਮੇਵਾਰ ਖੁਦ ਆ, ਕਿਉਂਕਿ ਲੇਖਾ ਜੋਖਾ ਗੌਰਮੈਂਟ ਨੇ ਤੁਹਾਡੇ ਤੋਂ ਲੈਣਾ, ਉਹਨਾਂ ਨੇ ਤੁਹਾਡੇ ਸੰਗੀ ਸਾਥੀਆਂ ਤੋਂ, ਉਹਨਾਂ ਨੇ ਤੁਹਾਡੇ ਦੋਸਤਾਂ ਭੈਣ ਭਰਾਵਾਂ ਤੋਂ ਨਹੀਂ ਲੈਣਾ। ਇਸ ਲਈ ਆਪਦੀ padronamento, ਆਪਦੇ ਕੰਮ ਦਾ ਆਪਣਾ ਖਿਆਲ ਰੱਖਣਾ, ਸਾਰਾ ਜ਼ਿੰਮੇਵਾਰੀ ਤੁਹਾਡੀ ਆ। ਮਾੜੀ ਸੰਗਤ ਤੋਂ ਬਚੋ ਤੇ ਇਸ ਲਈ ਆਪਦੀ padronamento ਕਿਸੇ ਦੇ ਮਗਰ ਲੱਗ ਕੇ ਇਹ ਨਾ ਕਹੋ ਭਾਜੀ ਪਹਿਲਾਂ ਪੈਸੇ ਕਮਾ ਲੈਂਦੇ ਆ ਤੇ padronamento ਤਾਂ ਹੁੰਦੀ ਰਹੂਗੀ। ਇਹਦੇ ਕਰਦੇ ਕਰਦੇ ਤੁਸੀਂ ਆਪਦੇ ਸਾਲ ਉਮਰਾਂ ਗਾਲ ਲਓਗੇ। ਇੱਕ ਤੁਹਾਨੂੰ ਹੋਰ ਬੜੀ ਕੰਮ ਦੀ ਗੱਲ ਦੱਸ ਦਿੰਨਾ, ਕਿਉਂਕਿ ਤੁਸੀਂ ਯੂਰਪ ਵਿੱਚ ਜਦੋਂ ਵੀ ਆਉਂਦੇ ਆ, ਤੁਸੀਂ ਵੇਖੋਗੇ ਜਿਹੜੇ ਬੰਦੇ ਵੀ ਲਾਈਫ ਦੇ ਵਿੱਚ ਸੈੱਟ ਹੋਏ ਆ, ਉਹ ਸਾਰੇ ਬੰਦੇ ਸਿਆਣੀ ਉਮਰ ਦੇ ਹੋਏ ਆ। ਕੋਈ ਚੌਵੀ ਪੱਚੀ ਸਾਲ ਦਾ, ਵੀਹ ਸਾਲ ਦਾ ਬੰਦਾ ਬਹੁਤ ਘੱਟ ਮਿਲੂਗਾ। ਜਿਹੜਾ ਕੋਈ ਮਿਲੂਗਾ ਉਹ ਕਿਸੇ ਫੈਮਿਲੀ 'ਚ ਆਇਆ ਹੋਊਗਾ, ਤੇ ਨਹੀਂ ਬੰਦੇ ਵੱਡੀ ਉਮਰ ਦੇ ਮਿਲਣਗੇ, ਤੀਹ ਪਲੱਸ ਮਿਲਣਗੇ। ਤੁਸੀਂ ਮੈਨੂੰ ਵੇਖ ਲਓ, ਕਿਸੇ ਹੋਰ ਬੰਦੇ ਨੂੰ ਵੇਖ ਲਓ, ਜਿਹੜੇ ਬੰਦੇ ਇੱਥੇ ਇੱਥੇ ਪੀ ਆਰ ਪੱਕੇ ਹੋਏ ਆ ਨਾ, ਜਿਹੜੇ ਬੰਦੇ ਯੂਰਪ ਦੇ ਵਿੱਚ, ਉਹ ਤੀਹ ਪਲੱਸ ਹੋਣਗੇ। ਕਿਉਂ ਹੋਣਗੇ? ਕਿਉਂਕਿ ਯੂਰਪ ਤੁਹਾਡੀਆਂ ਉਮਰਾਂ ਖਾ ਜਾਂਦਾ, ਤੁਹਾਡੇ ਵਿਆਹ ਰਹਿ ਜਾਣਗੇ, ਤੁਸੀਂ ਫਸ ਜਾਓਗੇ, ਤੁਹਾਡੇ ਤੋਂ ਇੰਡੀਆ ਨਹੀਂ ਜਾਇਆ ਜਾਣਾ। ਬੰਦੇ ਐਸੇ ਐਸੇ ਕੇਸਾਂ ਵਿੱਚ ਫਸ ਜਾਂਦੇ ਆ। ਚੁੱਪ ਕਰਕੇ ਸਿੱਧੇ ਹੋ ਕੇ ਆਪਦੀ padronamento ਨੂੰ ਧੂਪ ਬੱਤੀ ਅਗਰਬੱਤੀ ਕਰੋ ਤੇ ਉਹਦੇ ਤੇ ਨਿਗਾਹ ਰੱਖੋ ਤੇ ਇਸ ਕੰਟਰੀ ਵਿੱਚ ਰਹਿ ਕੇ ਕੰਮ ਮਿਲਦਾ ਕਰੋ, ਜਿੱਥੇ ਮਿਲਦਾ ਕਰੋ। ਜਿੱਥੇ ਜਾਓਗੇ, ਪਾਸੇ ਜਾਓਗੇ, ਤੁਹਾਡੀ padronamento ਕੱਟੀ ਗਈ, ਤੁਹਾਡੇ ਕੰਮ ਦਾ ਕੋਈ ਵੀ ਫਾਇਦਾ ਨਹੀਂ। ਜਿੰਨਾ ਮਰਜ਼ੀ ਕੰਮ ਕਰ ਲਓ, ਜੇਕਰ ਤੁਹਾਡੇ ਪੇਪਰ ਨਹੀਂ ਹੋਈ, ਤੁਹਾਡੀ ਸੈਟਿੰਗ ਨਹੀਂ ਨਾ ਹੋਈ, ਤੁਸੀਂ ਇੰਡੀਆ ਜਾ ਨਹੀਂ ਸਕਦੇ। ਤੁਹਾਨੂੰ ਭਾਈ ਸਾਹਿਬ ਜੀ ਪੈਸਿਆਂ ਦਾ ਕੋਈ ਫਾਇਦਾ ਨਹੀਂ, ਪੈਸੇ ਮੁੱਕ ਜਾਣਗੇ, ਪੈਸੇ ਪਿੱਛੇ ਪਾਈ ਜਾਓਗੇ, ਇੰਡੀਆ ਨੂੰ ਪਾਈ ਜਾਓਗੇ, ਪੈਸੇ ਖਤਮ ਹੋ ਜਾਣਗੇ ਤੇ ਤੁਸੀਂ ਇੰਡੀਆ ਨਹੀਂ ਜਾ ਸਕਣਾ, ਨਹੀਂ ਜਾ ਸਕਣਾ। ਮੇਰੀ ਵੀਡੀਓ ਨੂੰ ਧਿਆਨ ਨਾਲ ਸੁਣੋ, ਤੁਸੀਂ ਮੇਰੇ ਭਰਾ, ਤੁਸੀਂ ਮੇਰੇ, ਮੈਨੂੰ ਤੁਹਾਡਾ ਦੁੱਖ ਹੁੰਦਾ ਜਦੋਂ ਸਾਡੇ ਭਰਾਵਾਂ ਨੂੰ ਏਡੀਆਂ ਇੰਨੀਆਂ ਗੱਲਾਂ ਸੁਣਨ ਨੂੰ ਮਿਲਦੀਆਂ। ਸਾਰੀਆਂ ਗੱਲਾਂ ਦਾ ਅਸਰ padronamento ਇੱਥੇ ਤੇ ਮੁਲਕ ਤੁਸੀਂ ਨਹੀਂ ਛੱਡਣਾ, ਇਹ ਯਾਦ ਰੱਖਿਓ। ਤੇ ਕਿਸੇ ਦੇ ਕੋਲੋਂ ਪੈਸੇ ਦੇ ਕੇ ਦੂਜੇ ਕੰਟਰੀ ਦੇ ਵਿੱਚ ਬਹਿ ਕੇ padronamento ਨਾ ਕਰਵਾਓ, ਨਾ ਕਰਵਾਓ। ਇੱਥੇ ਡੁਪਲੀਕੇਟ ਹੁੰਦੀਆਂ, ਇੱਥੇ ਕੱਟੀਆਂ ਜਾਂਦੀਆਂ ਮਹੀਨੇ ਮਹੀਨੇ ਬਾਅਦ, ਦੋ ਦੋ ਮਹੀਨੇ ਬਾਅਦ। ਬੰਦਾ ਕੋਈ ਪੈਸੇ ਨਹੀਂ ਮੋੜਦਾ। ਜਦੋਂ ਤੁਸੀਂ ਕਿਸੇ ਨੂੰ ਪੈਸੇ ਦਿੱਤੇ, ਤੁਹਾਡੇ ਕੋਲ ਕੋਈ ਰਸੀਦ ਨਹੀਂ, ਬੰਦਾ ਚੋਰੀ ਲੈਂਦਾ। ਜੇ ਕੋਈ ਬੰਦਾ ਸਹੀ ਹੋਵੇ ਤਾਂ ਸਾਹਮਣੇ ਲਵੇ। ਗੌਰਮੈਂਟ ਦੇ ਕਾਨੂੰਨ ਵਿੱਚ ਇਹ ਗਲਤ ਆ, ਇਹ ਕੰਮ ਨਾ ਕਰਿਆ ਕਰੋ। ਇੱਕ ਨੰਬਰ ਚ ਆਓ, ਇੱਕ ਨੰਬਰ 'ਚ ਇੱਥੇ ਬਹਿ ਕੇ ਆਪਦਾ ਕੰਮ ਮੌਜੂਦਾ, ਨਾਲੇ ਆਪਦੀ ਲੈਂਗੁਏਜ ਸਿੱਖੋ, ਨਾਲੇ ਭਾਸ਼ਾ ਸਿੱਖੋ, ਨਾਲੇ ਕਲਚਰ ਸਿੱਖੋ। ਜੇਕਰ ਤੁਸੀਂ ਇੱਥੇ ਨਾ ਆਏ, ਤੁਹਾਡੇ ਕੋਲੋਂ ਕਲਚਰ ਵੀ ਜਾਂਦਾ ਰਹਿਣਾ ਤੇ ਤੁਹਾਨੂੰ ਕਿਸੇ ਨੇ ਦਫ਼ਤਰਾਂ ਵਿੱਚ, ਕਿਸੇ ਆਫਿਸ ਵਿੱਚ ਵੀ ਕਿਸੇ ਨੇ ਨਹੀਂ ਪੁੱਛਣਾ। ਤੇ ਇਸ ਲਈ ਇਹ ਸਾਰੀਆਂ ਗੱਲਾਂ ਜਿਹੜੀਆਂ ਬੜੀਆਂ ਕੀਮਤੀ ਆ। ਜੇਕਰ ਜਿਹੜੇ ਮੇਰੇ ਭਰਾ ਇੱਥੇ ਰਹਿੰਦੇ ਆ, ਜਿਹੜੇ ਮੇਰੇ ਭਰਾ ਇੱਥੇ ਰਹਿੰਦੇ ਆ ਪਹਿਲਾਂ ਦੇ ਪੁਰਾਣੇ, ਉਹਨਾਂ ਸਾਰਿਆਂ ਨੂੰ ਪਤਾ ਮੈਂ ਕੀ ਗੱਲਾਂ ਕਰਦਾ ਪਿਆ ਤੇ ਕੀ ਤੁਹਾਨੂੰ ਸਮਝਾ ਰਿਹਾ। ਇਹ ਸਾਰੀਆਂ ਗੱਲਾਂ ਤੁਹਾਡੇ ਕੰਮ ਆਉਣਗੀਆਂ। ਇਹ ਗੱਲਾਂ ਨੂੰ ਕੰਨ 'ਚ ਪਾ ਕੇ ਛੱਡ ਨਾ ਦਿਆ ਕਰੋ, ਕਿਸੇ ਮਗਰ ਲੱਗ ਕੇ ਨਾ ਕਰ ਕਿਹਾ ਕਰੋ ਵੀ ਮੈਨੂੰ ਭਾਜੀ ਕੰਮ ਉੱਥੇ ਮਿਲਦਾ, ਮੈਂ ਉੱਥੇ ਜਾ ਵੜਦਾ ਤੇ ਉੱਥੇ ਆ ਕੇ ਮੇਰੀ ਬੱਲੇ ਬੱਲੇ ਹੋ ਜੂਗੀ। ਬੱਲੇ ਬੱਲੇ ਤੁਹਾਡੀ ਦੋ ਮਹੀਨਿਆਂ ਲਈ ਜ਼ਰੂਰ ਹੋ ਜੂਗੀ ਜੇ ਕੋਈ ਲੱਕੀ ਚਾਂਸ ਆ ਤੁਹਾਡਾ, ਬਟ ਤੁਹਾਡੇ ਪੇਪਰ ਦੋ ਸੌ ਪਰਸੈਂਟ ਚਲੇ ਜਾਣਗੇ, ਪੇਪਰ ਨਹੀਂ ਤੁਹਾਡੇ ਬਣਨੇ, ਇਹ ਗੱਲ ਯਾਦ ਰੱਖਿਓ। ਇਸ ਲਈ ਇੱਥੇ ਬਹਿ ਕੇ ਆਪਦਾ ਪਹਿਰਾ ਆਪ ਦੇਣਾ ਪੈਂਦਾ, ਕੋਈ ਕਿਸੇ ਦਾ ਕੋਈ ਜ਼ਿੰਮੇਵਾਰ ਇੱਥੇ ਨਹੀਂ ਹੁੰਦਾ। ਇੰਨੀਆਂ ਗੱਲਾਂ ਦੇ ਨਾਲ ਵੀਡੀਓ ਆਪਾਂ ਕਰਦੇ ਪਏ ਹਾਂ ਕੰਟੀਨਿਊ, ਤੁਸੀਂ ਕਿਤੇ ਨਹੀਂ ਜਾਣਾ। ਆਪਾਂ ਫਿਰਦੇ ਪਏ ਹਾਂ ਬਾਰਸੀਲੋਨਾ ਤੇ ਡਬਲਯੂ ਹੋਟਲ ਦੇ ਕੋਲੇ। ਜਿਹੜੇ ਬੰਦੇ ਇੱਥੇ ਰਹਿੰਦੇ ਉਹ ਜਾਣਦੇ ਆ, ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਮੈਂ ਦੱਸ ਦਿੰਦਾ, ਬਾਰਸੀਲੋਨਾ ਵਿੱਚ ਬੀਚ ਤੇ ਬਹੁਤ ਵੱਡਾ ਹੋਟਲ ਬਣਿਆ ਹੋਇਆ, ਬਿਲਡਿੰਗ ਹੈ ਇਹਦੀ, ਉੱਤੇ ਡਬਲਯੂ ਬਣਿਆ ਤੁਹਾਨੂੰ ਦਿਖਦਾ ਹੋਣਾ। ਮੈਂ ਇੱਥੇ ਵੀਡੀਓ ਬਣਾਈ ਜਾਂਦਾ ਤੇ ਤਾਂ ਕਰਕੇ ਤੁਹਾਨੂੰ ਸਿਚੁਏਸ਼ਨ ਇੱਥੋਂ ਦੀ ਦੱਸੀ ਨਾ, ਜੋ ਮੈਂ ਇਹਨਾਂ ਅੱਖਾਂ ਨਾਲ ਵੇਖੀ ਆ, ਵੇਖੇ ਬਿਨਾਂ ਮੈਂ ਗੱਲ ਨਹੀਂ ਕਰਦਾ। ਇੱਥੇ ਅਣਗਿਣਤ ਕੇਸ ਆ, ਤੁਹਾਨੂੰ ਬੰਦੇ ਵੀਡੀਓ 'ਚ ਜਾਂ ਕੋਈ ਬੰਦੇ ਸੋਸ਼ਲ ਮੀਡੀਆ ਤੇ ਕਹੀ ਜਾਂਦੇ ਉੱਥੇ ਮੌਜਾਂ ਲੱਗ ਗਈਆਂ, ਹਨੇਰੀ ਆ ਗਈ, ਤੂਫਾਨ ਆ ਗਿਆ, ਇਹ ਗੱਲਾਂ ਕੋਈ ਵੀ ਇੱਥੇ ਹੈ ਨਹੀਂ। ਇੱਥੇ ਬੰਦੇ ਨੂੰ ਆਪਦੀ ਮਿਹਨਤ ਕਰਨੀ ਪਊਗੀ, ਮਜ਼ਦੂਰੀ ਕਰਨੀ ਪਊਗੀ, ਚਾਹੇ ਕਿਸੇ ਨੂੰ ਕੰਮ ਆਉਂਦਾ ਕਿਸੇ ਨੂੰ ਨਹੀਂ ਆਉਂਦਾ। ਹੁਣ ਸਾਰੇ ਸੇਮ ਹੋ ਗਏ ਆ। ਅਗਲੀਆਂ ਵੀਡੀਓ ਦੇ ਵਿੱਚ ਮੈਂ ਕਹਿੰਦਾ ਹੁੰਦਾ ਸੀ ਭਾਈ ਜਿਹਨੂੰ ਕੰਮ ਆਉਂਦਾ ਉਹ ਬੰਦੇ ਦੇ ਚਾਂਸ ਬਣ ਗਏ ਆ, ਉਹਦੇ ਲਈ ਵੀ ਚਾਂਸ ਹੁਣ ਘਟ ਗਏ ਆ। ਉਹ ਬੰਦੇ ਨੂੰ ਵੀ ਕੰਮ ਜਿਹਨੂੰ ਆਉਂਦਾ ਉਹਨੂੰ ਵੀ ਬੜਾ ਜੱਦੋ-ਜਹਿਦ ਕਰਕੇ ਲੱਭਣਾ ਪੈਂਦਾ, ਕਿਉਂਕਿ ਸਖਤੀ ਹੋ ਗਈ, ਹੁਣ ਛਾਪੇ ਪੈ ਜਾਂਦੇ ਤੇ ਬੰਦੇ ਪੇਪਰਾਂ ਵਾਲੇ ਚਾਹੀਦੇ, ਕੱਚੇ ਬੰਦੇ ਨੂੰ ਫੜ ਲੈਂਦੇ ਆ। ਇਹ ਗੱਲਾਂ ਵੀ ਨਾਲ ਨਾਲ ਐਡ ਹੋਈਆਂ, ਕਾਫੀ ਤਰ੍ਹਾਂ ਦੇ ਛਾਪੇ ਪਏ ਆ। ਮੈਂ ਤੁਹਾਨੂੰ ਦੱਸਦਾ ਵੀਡੀਓ ਦੇ ਵਿੱਚ, ਆਪਾਂ ਵੀਡੀਓ ਕਰਦੇ ਪਏ ਆ ਕੰਟੀਨਿਊ, ਤੁਸੀਂ ਕਿਤੇ ਵੀ ਨਹੀਂ ਜਾਣਾ। ਤੇ ਇੱਕ ਗੱਲ ਹੋਰ, ਅੱਗੇ ਕਹਿੰਦੇ ਹੁੰਦੇ ਸੀ ਜਿਹੜੇ ਬੰਦੇ ਨੂੰ ਮਿਸਤਰੀ ਦਾ ਕੰਮ ਆਉਂਦਾ, ਚਨਾਈ ਦਾ ਕੰਮ ਆਉਂਦਾ, ਸਲੂਨ ਦਾ ਕੰਮ ਆਉਂਦਾ ਹਨਾ, ਤੇ ਇਹਨਾਂ ਬੰਦਿਆਂ ਨੂੰ ਕੰਮ ਮਿਲ ਜਾਂਦੇ ਆ। ਆਪਾਂ ਕਾਫੀ ਹੱਦ ਤੱਕ ਇਹ ਗੱਲ ਸੁਣੀ ਸੀ, ਇਹ ਗੱਲ ਸੱਚ ਵੀ ਸੀ। ਪਰ ਹੁਣ ਦੀ ਜਿਹੜੀ ਸਿਚੁਏਸ਼ਨ ਪਤਾ ਕੀ ਬਣ ਗਈ ਆ, ਮਿਸਤਰੀ ਬੰਦਾ ਕੱਚਾ ਕਿਤੇ ਕੰਮ ਕਰਨ ਜਾਂਦਾ ਨਾ, ਕੰਸਟਰਕਸ਼ਨ ਦਾ ਕਿਤੇ ਵੀ ਕੰਮ ਕਰਨ ਜਾਂਦਾ, ਤੇ ਉਹਨੂੰ ਤਨਖਾਹ ਨਹੀਂ ਮਿਲਦੀ, ਉਹਨੂੰ ਤਨਖਾਹ ਨਹੀਂ ਮਿਲਦੀ। ਜੇਕਰ ਤੁਹਾਨੂੰ ਨਹੀਂ ਯਕੀਨ ਤਾਂ ਮੈਂ ਤੁਹਾਨੂੰ ਬੰਦੇ ਸਾਹਮਣੇ ਖੜੇ ਕਰ ਦੂੰਗਾ ਜਿਨ੍ਹਾਂ ਦੇ ਪੈਸੇ ਮਾਰੇ ਗਏ ਆ, ਉਹਨਾਂ ਨੂੰ ਪਹਿਲਾਂ ਹੀ ਹਟਾ ਦਿੰਦੇ ਆ, ਜਾਂ ਅਗਲੇ ਨੂੰ ਕਹਿਤਾ ਭਾਈ ਇੱਥੇ ਕੰਮ ਖਤਮ ਹੋ ਗਿਆ। ਜਦੋਂ ਨੂੰ ਬੰਦਾ ਮਾੜਾ ਮੋਟਾ ਪੈਰਾਂ ਸਿਰ ਹੁੰਦਾ, ਠੀਕ ਆ, ਉਹ ਬੰਦੇ ਦੀ ਤਨਖਾਹ ਮਾਰੀ ਜਾਂਦੀ। ਮੈਂ ਸਾਰੇ ਮਾੜੇ ਨਹੀਂ ਆਖਦਾ, ਇੱਥੇ ਬੰਦੇ ਜਿਹੜੇ ਜਿਹੜੀ ਤਨਖਾਹ ਮਾਰੀ ਮੈਂ ਤੁਹਾਨੂੰ ਸਾਹਮਣੇ ਕਰ ਦੂੰਗਾ, ਆਹ ਬੰਦੇ ਆ ਤੇ ਆਹ ਥਾਂ ਤੇ ਉਹ ਬੰਦੇ ਕੰਮ ਕਰਦੇ ਸੀ, ਉਹਨਾਂ ਦੀ ਤਨਖਾਹ ਮਾਰੀ ਗਈ ਆ। ਤੇ ਜਿਹੜੇ ਰਹਿ ਗਏ ਸਲੂਨ ਵਾਲੇ ਕੰਮ ਵਾਲੇ, ਸਲੂਨ ਦੇ ਵਿੱਚ ਵੀ ਮੁੰਡੇ ਕੰਮ ਕਰਦੇ ਆ ਤੇ ਉਹਦੇ ਐਵੇਂ ਨੁਕਸ ਕੱਢਦੇ ਨੇ ਜਾਂ ਕੁਛ ਕਹਿ ਦੇਣਾ ਇਹ ਭਾਈ ਨਹੀਂ ਸਹੀ ਕਰਦਾ, ਤੂੰ ਟਾਈਮ ਤੇ ਨਹੀਂ ਆਉਂਦਾ, ਆਹ ਕੰਮ ਤੇਰਾ ਸਹੀ ਨਹੀਂ। ਅਗਲੇ ਨੂੰ ਕਰ ਕਰਕੇ ਪਜ਼ਲ, ਉਹਦਾ ਦਿਮਾਗ ਹੀ ਪਜ਼ਲ ਕਰ ਕਰਕੇ ਉਹਨੂੰ ਕਹਿਣਾ ਭਾਈ ਇਹ ਤਨਖਾਹ ਵਧਾਉਣ ਲਈ ਕਵੇ ਹੀ ਨਾ, ਤੇ ਬੰਦਾ ਪਾਗਲ ਹੀ ਹੋਇਆ ਰਵੇ। ਮੈਨੂੰ ਸਲੂਨ ਵਾਲੇ ਬੰਦੇ ਵੀ ਮਿਲਦੇ ਆ, ਉਹ ਕਹਿੰਦੇ ਭਾਜੀ ਅਸੀਂ ਲੱਗੇ ਹੋਏ ਆ, ਸਾਡਾ ਕੰਮ ਵਧੀਆ ਚੱਲੀ ਜਾਂਦਾ, ਅਸੀਂ ਇੰਡੀਆ ਤੋਂ ਵੀ ਕਰਦੇ ਸੀ, ਇੱਥੇ ਵੀ ਕਰਦੇ ਆ, ਸਾਨੂੰ ਆਏਂ ਕਰ ਕਰਕੇ ਟੌਰਚਰ ਨਹੀਂ, ਇੱਥੇ ਆਏ ਆ, ਇੱਥੇ ਆਏ ਆ। ਕਹਿੰਦਾ ਛੇ ਛੇ ਮਹੀਨੇ ਹੋ ਗਏ ਕੰਮ ਕਰਦਿਆਂ ਨੂੰ, ਸਾਨੂੰ ਹਜੇ ਤੱਕ ਭੇਤ ਹੀ ਨਹੀਂ ਆਇਆ, ਅਸੀਂ ਸਾਰਾ ਭੇਤ ਸਿੱਖੀ ਬੈਠੇ ਆ। ਸਾਨੂੰ ਤਾਂ ਵੀ ਲੋਕ ਕਹਿ ਦਿੰਦੇ ਆ ਭਾਈ ਇੰਝ ਆ ਤੇ ਇੰਝ ਆ ਤੇ ਇੰਝ ਆ ਤੇ ਇੰਝ ਆ। ਉਹ ਕੱਚੇ ਬੰਦੇ ਆ, ਉਹਨਾਂ ਨੂੰ ਬਸ ਮਿਸਯੂਜ਼ ਕਰਨਾ। ਇਸ ਲਈ ਸਾਰੇ ਬੰਦੇ ਕਹਿੰਦੇ ਹੁੰਦੇ ਭਾਈ ਸਾਨੂੰ ਫਲਾਨਾ ਕੰਮ ਆਉਂਦਾ, ਮੈਂ ਇੰਨੇ ਸਾਲ ਦਾ ਐਕਸਪੀਰੀਅੰਸ ਆ, ਮੇਰਾ ਇੰਨੇ ਸਾਲ ਦਾ ਐਕਸਪੀਰੀਅੰਸ ਆ। ਐਕਸਪੀਰੀਅੰਸ ਬ੍ਰਦਰ ਇੱਥੇ ਕੁਛ ਵੀ ਨਹੀਂ ਕਰਦਾ, ਕਰਦਾ ਤੁਹਾਡੇ ਪੇਪਰ, ਤੁਹਾਡੀ ਨੌਲੇਜ, ਤੁਹਾਡੀ ਲੈਂਗੁਏਜ, ਤੁਹਾਡਾ ਤਜਰਬਾ ਇੱਥੇ ਰਹਿਣ ਦਾ ਕਰਦਾ, ਉਹ ਕੰਮ ਕਰੂਗਾ ਸਾਰਾ। ਬਾਕੀ ਗੱਲਾਂ ਬਾਅਦ ਚ ਕਾਊਂਟ ਹੁੰਦੀਆਂ। ਸਕਿੱਲ ਵਾਲੀ ਗੱਲ ਵੀ ਪਛਾਣ ਹੋਈ ਪਈ ਆ। ਜਿਹੜੇ ਬੰਦਿਆਂ ਦਾ ਕੋਈ ਤੀਰ ਤੁੱਕਾ ਲੱਗਾ ਉਹ ਕਹਿਣਗੇ ਭਾਜੀ ਬਹੁਤ ਵਧੀਆ ਸਕਿੱਲ ਕਰਕੇ ਚੱਲੀ ਜਾਂਦਾ ਕੰਮ। ਤੇ ਜਿਹੜੇ ਮੇਰੇ ਭਰਾ ਇਸ ਚੀਜ਼ ਦੇ ਵਿੱਚੋਂ ਲੰਘੇ ਉਹ ਮੇਰੇ ਨਾਲ ਜ਼ਰੂਰ ਐਗਰੀ ਹੋਣਗੇ।
ਇਹ ਸਾਰੀਆਂ ਗੱਲਾਂ ਹੁੰਦੀਆਂ, ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਆ, ਚੰਗਾ ਮਾੜਾ, ਤੇ ਅਸੀਂ ਚੰਗਾ ਵੇਖਣਾ ਤੇ ਸਭ ਤੋਂ ਪਹਿਲਾਂ ਆਪਦੇ ਪੇਪਰ ਬਚਾਉਣੇ ਆ, ਬਾਕੀ ਗੱਲਾਂ ਰਹਿ ਗਈਆਂ ਬਾਅਦ ਦੀਆਂ। ਜੇਕਰ ਤੁਸੀਂ ਆਪਦੇ ਪੇਪਰ ਬਚਾ ਲਏ ਤੇ ਸੋਹਣੇ ਸਭ ਕੁਝ ਬਚਾ ਲਿਆ। ਇੰਨੀਆਂ ਗੱਲਾਂ ਦੇ ਨਾਲ ਵੀਡੀਓ ਆਪਾਂ ਕਰਦੇ ਪਏ ਕੰਟੀਨਿਊ, ਵੀਡੀਓ ਨਹੀਂ ਕਰਨੀ ਸਕਿਪ। ਪਦਰੋਨਾਮੈਂਟੋ ਦਾ ਆਪਦੀ ਦਾ ਧਿਆਨ ਰੱਖਣਾ, ਇਹ ਕੰਟਰੀ ਨਹੀਂ ਛੱਡਣੀ, ਦੋ ਨੰਬਰ 'ਚ ਹੋਈ ਜਾਂਦੀਆਂ ਤੇ ਪਦਰੋਨਾਮੈਂਟੋ ਤੁਹਾਡੀ ਕਟਾਈ ਵੀ ਜਾਂਦੀ ਆ ਤੇ ਨਕਲੀ ਪਦਰੋਨਾਮੈਂਟੋ ਕਰਵਾ ਕੇ ਤੁਹਾਨੂੰ ਦੇ ਦਿੰਦੇ ਆ, ਮਹੀਨੇ ਦੋ ਮਹੀਨੇ ਬਾਅਦ ਉਹ ਕੱਟੀਆਂ ਜਾਂਦੀਆਂ, ਤੁਹਾਡਾ ਹਜ਼ਾਰ, ਗਿਆਰਾਂ ਸੌ, ਬਾਰਾਂ ਸੌ, ਦੋ ਹਜ਼ਾਰ ਯੂਰੋ ਮਿੱਟੀ 'ਚ ਜਾਂਦਾ। ਤੇ ਜਦੋਂ ਤੁਸੀਂ ਸਾਲਾਂ ਬਾਅਦ ਇੱਥੇ ਆ ਕੇ ਪਤਾ ਲੈਂਦੇ ਤੇ ਤੁਸੀਂ ਹੁੰਦੇ ਜ਼ੀਰੋ, ਤੇ ਉਦੋਂ ਤੁਹਾਨੂੰ ਜਿਹੜਾ ਝਟਕਾ ਪੈਂਦਾ, ਉਦੋਂ ਬੰਦਾ ਡਿਪਰੈਸ਼ਨ 'ਚ ਜਾਂਦਾ, ਨਾ ਬੰਦਾ ਇੱਧਰ ਦਾ ਨਾ ਬੰਦਾ ਉੱਧਰ ਦਾ। ਪਦਰੋਨਾਮੈਂਟੋ ਤੇ ਮੈਂ ਜ਼ੋਰ ਲਾਇਆ ਵੀਡੀਓ ਦੇ ਵਿੱਚ, ਇਹ ਗੱਲ ਹੋਈ ਜਾਂਦੀ ਆ ਤੇ ਤੁਹਾਡੇ ਰਿਜ਼ਲਟ ਸਟਕ ਤਾਂ ਹੁੰਦੇ ਪਏ ਆ ਕਿਉਂਕਿ ਇੱਥੇ ਬੰਦੇ ਬਹੁਤ ਆ ਗਏ ਆ ਤੇ ਕਾਨੂੰਨ ਦਾ ਕੋਈ ਨਹੀਂ ਪਤਾ ਅਜੇ ਕੀ ਬਣਨਾ। ਕਿਸੇ ਬੰਦੇ ਦਾ ਬਾਰਸੀਲੋਨਾ ਦੇ ਵਿੱਚ ਰਿਜ਼ਲਟ ਨਹੀਂ ਆਇਆ, ਨਾ ਉਹ ਬੰਦੇ ਦੇ ਪੇਪਰ ਪਾਸ ਹੋਏ ਆ, ਤੇ ਮੈਨੂੰ ਇੱਕ ਵੀ ਬੰਦਾ ਅੱਜ ਤੱਕ ਨਹੀਂ ਮਿਲਿਆ ਜਿਹੜਾ ਬੰਦਾ ਕਹੇ ਮੇਰੇ ਭਾਜੀ ਪੇਪਰ ਪਾਸ ਹੋ ਗਿਆ ਤੇ ਮੈਂ ਹੁਣ ਆਪਦੀ ਰੈਜ਼ੀਡੈਂਸੀ ਲੈ ਲਈ। ਇੱਥੇ ਕਿਸੇ ਬੰਦੇ ਦਾ ਕੋਈ ਵੀ ਪੇਪਰ ਪਾਸ ਨਹੀਂ ਹੋਇਆ ਦੋ ਸਾਲ ਵਾਲਾ। ਤੇ ਐਵੇਂ ਬੇਵਕੂਫ ਨਾ ਬਣੋ, ਰਿਜ਼ਲਟ ਆਉਣਗੇ, ਸਾਰਿਆਂ ਦੇ ਆਉਣਗੇ, ਲੱਗ ਜੂਗਾ ਪਤਾ। ਉਹ ਬਾਬੇ ਨਾਨਕ ਤੇ ਆ, ਤੁਹਾਡੀ ਕਿਸਮਤ ਕੀ ਕਹਿੰਦੀ ਹੈ, ਸਭ ਕੁਝ ਤੁਹਾਨੂੰ ਪਤਾ ਲੱਗ ਜੂਗਾ ਸਮੇਂ ਦੇ ਹਿਸਾਬ ਨਾਲ। ਤੇ thank you ਸਾਰਿਆਂ ਦਾ, ਧੰਨਵਾਦ। ਤੇ ਮੈਂ ਵੀਡੀਓ ਕਰਦਾ ਪਿਆ ਕੰਟੀਨਿਊ, ਤੁਸੀਂ ਕਿਤੇ ਨਹੀਂ ਜਾਣਾ, ਆਪਾਂ ਹਜੇ ਇੱਥੇ ਹੀ ਆ, ਵੀਡੀਓ ਕਰਦੇ ਪਏ ਆ ਕੰਟੀਨਿਊ। ਤੇ ਹਾਂਜੀ ਦੋਸਤੋ, ਉਸ ਤੋਂ ਅੱਗੇ ਲਾਸਟ ਵਿੱਚ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਲਾਸਟ ਵਿੱਚ ਕਨਕਲੂਜਨ ਸਿੱਟਾ ਤੁਹਾਡਾ ਕੀ ਨਿਕਲਿਆ, ਉਹ ਗੱਲ ਨੂੰ ਚੰਗੀ ਤਰ੍ਹਾਂ ਸਮਝ ਲਿਓ, ਕੀ ਚੀਜ਼ਾਂ ਕੀ ਨਹੀਂ ਕਰਨੀ। ਠੀਕ ਹੋ ਗਿਆ। ਜੇਕਰ ਤੁਸੀਂ ਇੱਥੇ ਰਹੋਗੇ ਪਦਰੋਨਾਮੈਂਟੋ ਕਰਾ ਕੇ, ਹੁਣ ਦਾ ਸਮਾਂ ਜਿਹੜਾ ਇੱਥੇ ਰਹੋਗੇ ਤੇ ਤੁਹਾਡੇ ਪੇਪਰ ਬਣਨਗੇ, ਤੇ ਨਹੀਂ ਤਾਂ ਤੁਹਾਡੇ ਨਹੀਂ ਬਣਨੇ, ਕਿਉਂਕਿ ਕਿਸਮਤ ਬੜੀ ਡਾਵਾਂਡੋਲ ਆ। ਦੋ ਸਾਲ ਵਾਲੇ ਪੇਪਰਾਂ ਦਾ ਵੀ ਰਿਜ਼ਲਟ ਨਹੀਂ ਆਉਂਦਾ, ਫਾਈਲਾਂ ਬਹੁਤ ਜ਼ਿਆਦਾ ਫਸ ਚੁੱਕੀਆਂ। ਜਦੋਂ ਫਾਈਲਾਂ ਫਸ ਗਈਆਂ ਨੇ, ਤੁਹਾਡਾ ਰਿਜ਼ਲਟ ਆਉਣਾ ਬੜਾ ਡਿਫੀਕਲਟ ਹੋ ਗਿਆ। ਤੇ ਇਹਦੇ ਵਿੱਚ ਤੁਸੀਂ ਕੀ ਕਰਨਾ, ਜਦੋਂ ਵੀ ਤੁਹਾਡਾ ਕੋਈ ਨਾ ਕੋਈ ਕੰਮ ਹੁੰਦਾ, ਠੀਕ ਆ, ਤੇ ਉਹਨੂੰ ਆਪਦੇ ਹੱਥੀਂ ਕਰਿਆ ਕਰੋ। ਇੱਥੇ ਪਦਰੋਨਾਮੈਂਟੋ ਕਰਾ ਕੇ ਇੱਥੇ ਤੁਸੀਂ ਰਹੋ। ਜੇਕਰ ਤੁਸੀਂ ਇੱਥੇ ਨਹੀਂ ਰਹਿੰਦੇ, ਤੁਹਾਡੀ ਪਦਰੋਨਾਮੈਂਟੋ ਪਿੱਛੋਂ ਕੱਟੀ ਹੋਈ ਤੇ ਤੁਹਾਡੇ ਪੈਸੇ ਕਮਾਏ ਜ਼ੀਰੋ ਹੋ ਜਾਣਗੇ, ਕਿਉਂਕਿ ਜਦੋਂ ਜਦ ਬੰਦੇ ਦੀ ਪਦਰੋਨਾਮੈਂਟੋ ਕੱਟੀ ਜਾਂਦੀ ਆ ਨਾ, ਤੇ ਵੀਡੀਓ ਵੇਖਣ ਵਾਲੇ ਮੈਨੂੰ ਦੱਸਿਓ ਤੁਹਾਨੂੰ ਕਿੰਨਾ ਵੱਡਾ ਤਾਪ ਚੜ੍ਹਦਾ ਜੀ, ਤੁਹਾਡੀ ਕਿੱਡੀ ਵੱਡੀ ਜ਼ਿੰਦਗੀ ਪੁੱਠੀ ਹੋ ਜਾਂਦੀ ਆ। ਇਹ ਗੱਲਾਂ ਜਿਹੜੇ ਮੇਰੇ ਭਰਾ ਇੱਥੇ ਰਹਿੰਦੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਮੈਂ ਕੀ ਗੱਲ ਕਰਦਾ ਪਿਆ। ਇਸ ਲਈ ਆਪਦੀ ਰਿਸਪੌਂਸਿਬਿਲਟੀ ਸਮਝਿਆ ਕਰੋ, ਕਿਉਂਕਿ ਇਹ ਤੁਹਾਡੀ ਕਿਸੇ ਨੇ ਰਿਸਪੌਂਸਿਬਿਲਟੀ ਨਹੀਂ ਲੈਣੀ, ਨਹੀਂ ਲੈਣੀ, ਨਹੀਂ ਲੈਣੀ। ਇਹ ਗੱਲ ਨੂੰ ਪੱਲੇ ਬੰਨ੍ਹ ਲਓ। ਇੱਥੇ ਰਹੋਗੇ ਠੀਕ ਰਹੋਗੇ, ਕੰਮ ਵੀ ਤੁਹਾਨੂੰ ਹੌਲੀ ਹੌਲੀ ਮਾੜਾ ਚੰਗਾ ਮਿਲ ਜੂਗਾ, ਬਾਹਲਾ ਚੰਗਾ ਨਹੀਂ ਮਿਲਦਾ, ਮਾੜਾ ਚੰਗਾ ਮਿਲ ਜੂਗਾ ਤੇ ਉਹਦੇ ਵਿੱਚ ਤੁਹਾਡਾ ਗੁਜ਼ਾਰਾ ਚੱਲ ਜੂਗਾ। ਨਾਲੇ ਤੁਹਾਨੂੰ ਇੱਥੋਂ ਦਾ ਕਲਚਰ ਪਤਾ ਲੱਗੂਗਾ, ਨਾਲੇ ਤੁਹਾਨੂੰ ਇੱਥੋਂ ਦੀ ਲੈਂਗੁਏਜ ਪਤਾ ਲੱਗੂਗੀ। ਜਦੋਂ ਤੁਸੀਂ ਇੱਥੋਂ ਪਹਿਲਾਂ ਹੀ ਬਾਹਰ ਜਾ ਵੜੇ, ਤੁਹਾਡੀ ਪਦਰੋਨਾਮੈਂਟੋ ਕੱਟੀ ਗਈ ਤੇ ਤੁਸੀਂ ਘਰ ਦੇ ਨਾ ਘਾਟ ਦੇ, ਤੁਹਾਡੇ ਤੁਸੀਂ ਸਾਰੇ ਪਾਸਿਓਂ ਰਗੜੇ ਜਾਓਗੇ। ਮੇਰੀ ਗੱਲ ਸਮਝ ਲਓ। ਇੰਨੀਆਂ ਗੱਲਾਂ ਦੇ ਨਾਲ ਮੈਂ ਤੁਹਾਨੂੰ ਦੱਸਦਾ, ਇੱਥੇ ਸਾਡੇ ਭਰਾ ਬਹੁਤ ਆ ਗਏ, ਇੱਥੇ ਅਕਮੋਡੇਸ਼ਨ ਨਹੀਂ ਮਿਲਦੀ, ਇੱਥੇ ਕੰਮ ਨਹੀਂ ਮਿਲਦੇ, ਪਦਰੋਨਾਮੈਂਟੋ ਕੱਟੀਆਂ ਜਾਂਦੀਆਂ, ਪੁਲਿਸ ਛਾਪੇ ਬਹੁਤ ਮਾਰਦੀ, ਬੰਦੇ ਕੰਮਾਂ ਤੋਂ ਹੀ ਫੜੇ ਜਾਂਦੇ ਆ।
ਤੇ ਬੰਦੇ ਕੰਮਾਂ ਵਾਲੇ ਵੀ ਵਿਹਲੇ ਬੈਠੇ ਆ। ਇੰਨੀਆਂ ਗੱਲਾਂ ਐਂਡ ਵਿੱਚ ਤੁਹਾਨੂੰ ਦੱਸੀਆਂ ਮੈਂ, ਸਾਰੀਆਂ ਗੱਲਾਂ ਇਹਨਾਂ ਦੀ ਚਰਚਾ ਕੀਤੀ ਆ। ਸਾਰੀਆਂ ਗੱਲਾਂ ਮੈਂ ਤੁਹਾਨੂੰ ਇੰਨਾ ਕਰਨ ਤੋਂ ਬਾਅਦ ਇਹ ਗੱਲਾਂ ਨੂੰ ਕੰਨ 'ਚ ਪਾ ਲਿਓ, ਇਹਨਾਂ ਨੂੰ ਸਿੱਟਿਓ ਨਾ ਗੱਲਾਂ ਨੂੰ, ਕਿਉਂਕਿ ਤੁਹਾਡੇ ਗੱਲਾਂ ਕੰਮ ਆਉਣਗੀਆਂ। ਵੀਡੀਓ ਆਪਾਂ ਬਣਾਉਂਦੇ ਰਹਿਣਾ। ਜੇਕਰ ਤੁਹਾਨੂੰ ਹੋਰ ਇਨਫੋਰਮੇਸ਼ਨ ਚਾਹੀਦੀ ਹੋਈ, ਕੋਈ ਹੋਰ ਦਿੱਕਤ ਪਰੇਸ਼ਾਨੀ ਹੋਈ, ਕਿਸੇ ਦੇ ਵੀ ਕਿਸੇ ਤਰ੍ਹਾਂ ਦੀ ਖੁਰਕ ਲੜਦੀ ਹੋਈ ਨਾ, ਤਾਂ ਮੈਨੂੰ ਕਮੈਂਟ ਕਰ ਦਿਓ, ਮੈਂ ਉਹਦੇ ਜਵਾਬ ਦੇ ਦੂੰਗਾ। ਤੇ ਨਹੀਂ ਮੇਰੇ ਭਰਾ ਸਾਰੇ ਬਹੁਤ ਵਧੀਆ ਮੇਰੀਆਂ ਗੱਲਾਂ ਨੂੰ ਚੰਗੀ ਤਰ੍ਹਾਂ ਅੰਡਰਸਟੈਂਡ ਕਰਦੇ ਆ। ਇਹ ਸਾਰੀਆਂ ਗੱਲਾਂ ਦੇ ਨਾਲ ਮੈਂ ਇੱਥੇ ਵੀਡੀਓ ਨੂੰ ਕਰਦਾ ਖਤਮ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਮਿਲਾਂਗੇ ਆਪਾਂ ਨਵੀਂ ਵੀਡੀਓ ਵਿੱਚ। ਟੈਨਸ਼ਨ ਨਹੀਂ ਲੈਣੀ, ਕੰਮ ਸਾਰੇ ਹੋ ਜਾਂਦੇ, ਤੁਹਾਡੀ ਕਿਸਮਤ ਤੁਹਾਡੇ ਨਾਲ ਆ ਤੇ ਤੁਹਾਡਾ ਜੋ ਹੈਗਾ ਉਹ ਮਿਲ ਜਾਣਾ, ਉਹਨੂੰ ਕੋਈ ਵੀ ਖੋਹ ਨਹੀਂ ਸਕਦਾ। ਤੇ ਸਿਰਫ ਮੇਰੀਆਂ ਗੱਲਾਂ ਜਿਹੜੀਆਂ ਦੱਸੀਆਂ ਇਹਨਾਂ ਤੇ ਅਮਲ ਕਰ ਲਿਓ, ਇਹ ਗੱਲਾਂ ਦੀ ਸੱਚਾਈ ਆ। ਮੈਂ ਕੋਈ ਵਿਊ ਲੈਣ ਦਾ ਮਾਰਾ, ਕੋਈ ਹੋਰ ਗੱਲਾਂ ਮਾਰਾ ਤੁਹਾਨੂੰ ਗੱਲਾਂ ਨਹੀਂ ਦੱਸਦਾ ਹੁੰਦਾ, ਜੋ ਗੱਲ ਸੱਚਾਈ ਆ ਤੁਹਾਨੂੰ ਮੈਂ ਉਹ ਗੱਲ ਦੱਸੀ। ਤੇ ਇੰਨੀਆਂ ਗੱਲਾਂ ਦੇ ਨਾਲ ਵੀਡੀਓ ਮੈਂ ਕਰਦਾ ਖਤਮ ਤੇ ਮਿਲਾਂਗੇ ਆਪਾਂ ਨਵੀਂ ਵੀਡੀਓ ਵਿੱਚ।